ਮੱਚ ਗਿਆ ਜਮਾਂ ਘਾਹ ਜਾ ਵੀ। ਸਰਦਾਰ ਤਾਂ ਝਾਕਦੇ ਨਹੀਂ, ਵੱਡੇ ਬੰਦੇ ਆ, ਪਸ਼ੂ ਬਿਮਾਰ ਪਹਿਲਾਂ ਹੋਏ ਪਏ ਆ।
ਨਾ ਮੇਰੀ ਗੱਲ ਸੁਣ, ਕਿੱਥੇ ਛੱਡ ਕੇ ਆਇਆ ਮੇਰਾ ਜਵਾਕ?
ਉਹ ਕੀ ਗੱਲ ਹੋ ਗਈ ਭੈਣੇ, ਕਿਹੜਾ ਜਵਾਕ ਆ? ਮੈਂ ਕਿਸੇ ਜਵਾਕ ਜਵੂਕ ਨੂੰ ਨਹੀਂ ਜਾਣਦਾ।
ਬਾਲਾ ਨਾ ਚਲਾਕ ਨਾ ਬਣ, ਮੈਨੂੰ ਸਾਰੀਆਂ ਗੱਲਾਂ ਦਾ ਹੀ ਪਤਾ ਤੁਹਾਡਾ। ਤੂੰ ਹੀ ਚੱਕਿਆ ਹੋਊਗਾ ਜਵਾਕ ਮੇਰਾ, ਘਰੇ ਨਹੀਂ ਹੈਗਾ ਕਿਤੇ ਵੀ।
ਓਏ ਹੋ ਹੋ ਭੈਣੇ, ਐਡਾ ਵੱਡਾ ਇਲਜ਼ਾਮ ਲਾਈ ਜਾਂਦੀ ਆ, ਰੱਬ ਦੀ ਸਹੁੰ ਮੈਨੂੰ, ਮੈਂ ਇਹੋ ਜਿਹਾ ਕੰਮ ਨਹੀਂ ਕਰਦਾ ਦੁਰਕਰਮ।
ਫਿਰ ਹੋਰ ਕਿਹਨੇ ਚੱਕ ਲਿਆ? ਨਾ ਤਾਂ ਸਰਦਾਰ ਜੀ ਲੈ ਕੇ ਗਏ ਆ ਉੱਥੇ ਤੇ ਨਾ ਘਰੇ ਆ, ਫਿਰ ਤੂੰ ਹੀ ਆ ਇਕੱਲਾ ਘਰੇ, ਹੋਰ ਕਿਹਨੇ ਚੱਕ ਲਿਆ ਫਿਰ ਜਵਾਕ?
ਉਹ ਭੈਣੇ ਆਦਾ ਕੋਈ ਮਾੜਾ ਮੋਟਾ ਆਸੇ ਪਾਸੇ ਨਿਗਾਹ ਝਾਤੀ ਮਾਰੋ, ਕੁੱਤਾ ਬਿੱਲਾ ਲੈ ਜਾਊ ਚੱਕ ਕੇ। ਹੁਣ ਦੱਸੋ ਜੇ ਮੈਂ ਤੁਹਾਡੇ ਘਰੇ ਕੰਮ ਕਰਦਾ ਇਹਦਾ ਮਤਲਬ ਇਹ ਤਾਂ ਨਹੀਂ ਤੁਸੀਂ ਜਿਹੜਾ ਮਰਜ਼ੀ ਮੇਰੇ ਤੇ ਚੱਕ ਕੇ ਇਲਜ਼ਾਮ ਲਾ ਦਿਓ।
ਵੀਰ ਬਣ ਕੇ ਤੂੰ ਦੇਖਿਆ ਕਿਤੇ ਬਾਹਰ? ਸਾਨੂੰ ਤਾਂ ਕਿਤੇ ਨਹੀਂ ਲੱਭਿਆ, ਅਸੀਂ ਤਾਂ ਸਾਰੇ ਕਿਤੇ ਦੇਖ ਲਿਆ।
ਯਾਰ ਇਹ ਤਾਂ ਜਵਾਕ ਤਾਂ ਮੈਂ ਤਾਂ ਮੂੰਹ ਹੀ ਨਹੀਂ ਦੇਖਿਆ ਅੱਜ ਤੱਕ ਵੀ ਕਿੱਡਾ ਕਿ ਜਵਾਕ ਸੀ ਤੁਹਾਡਾ, ਕੀ ਗੱਲਬਾਤ ਆ।
ਵੀਰ ਬਣ ਕੇ ਤੂੰ ਨਾਲ ਲਵਾ ਦੇ, ਤੂੰ ਦੇਖਿਆ ਬਾਹਰ ਕਿਤੇ?
ਉਹ ਦੇਖੂ ਤਾਂ ਮੈਂ ਫੇਰ ਹੀ ਜੇ ਮੈਨੂੰ ਸਿਆਣ ਹੋਊ ਜਵਾਕ ਦੀ, ਕਿਹੋ ਜਿਹਾ ਜਵਾਕ ਆ ਤੁਹਾਡਾ।
ਸਿਆਣੂ ਨੂੰ ਕੀ ਹੈ ਵੀਰੇ, ਗੋਦੀ ਵਾਲਾ ਜਵਾਕ ਆ, ਜੇ ਮਹੀਨੇ ਦਾ ਜਵਾਕ ਆ। ਵੀਰ ਬਣ ਕੇ ਤੂੰ ਆ ਜਾ ਮੇਰੇ ਨਾਲ, ਆਪਾਂ ਲੱਭ ਕੇ ਅੱਗੇ ਕਿਤੇ।
ਉਹ ਚੱਲ ਕੋਈ ਨਾ ਦੇਖ ਲੈਨੇ ਆ ਜਾ, ਮੈਂ ਤਾਂ ਕੱਖ ਪਾਉਂਦਾ ਸੀ ਪਸ਼ੂਆਂ ਨੂੰ ਇੱਥੇ।
ਇਹਨੂੰ ਛੱਡ ਵੀਰੇ, ਤੇ ਕੋਈ ਗੱਲ ਨੀ, ਪਈ ਜਾਣਗੇ, ਤੂੰ ਆ ਮੇਰੇ ਨਾਲ।
ਉਹ ਸਰਦਾਰ ਗਾਲਾਂ ਦੇਊਗਾ ਕੀ ਯਾਰ, ਕਿੱਥੇ ਝਮੇਲੇ 'ਚ ਫਸੇ ਆ। ਹੁਣ ਨਹੀਂ ਹੁੰਦਾ ਜਵਾਕ ਭੁੱਲ ਜਾ।
ਹਾਏ।
ਮੰਮੀ।
ਨਿੱਕੀ ਕਹਿੰਦਾ ਸਿਰੀ।
ਮੰਮੀ, ਉਹ ਤਾਂ ਕਹਿੰਦਾ ਮੈਂ ਨਹੀਂ ਚੱਕਿਆ। ਅਸੀਂ ਤਾਂ ਪਿੰਡ ਚ ਸਾਰੇ ਕਿਤੇ ਦੇਖਿਆ ਨਾ, ਹੁਣ ਤਾਂ ਕਿਤੇ ਨਹੀਂ ਲੱਭਿਆ।
ਬੂ ਮੈਂ ਮਰ ਜਾ।
ਮੰਮੀ।
ਨਹੀਂ ਹੋਰ ਕਿੱਧਰ ਵਗ ਗਿਆ ਜਵਾਕ?
ਮੈਨੂੰ ਤਾਂ ਉਹ ਤੇ ਸ਼ੱਕ ਸੀਗਾ, ਪਰ ਉਹ ਤਾਂ ਘਰੇ ਹੀ ਫਿਰਦਾ ਸੀਗਾ।
ਹਾਏ ਰੱਬਾ, ਮੈਂ ਤਾਂ ਜਮਾਂ ਹੀ ਲੁੱਟੀ ਗਈ।
ਮੰਮੀ, ਕਿੱਧਰ ਗਿਆ ਹੁਣ? ਮੰਮੀ, ਉਹ ਕਹਿੰਦਾ ਕੋਈ ਕੁੱਤਾ ਬਿੱਲਾ ਨੂੰ ਚੱਕ ਕੇ ਲੈ ਗਿਆ ਹੋਵੇ ਜਵਾਕ ਨੂੰ।
ਪੁੱਤ ਆ ਗਿਆ ਤੂੰ?
ਕੀ ਹੋ ਗਿਆ? ਕਿੱਥੇ ਆ ਜਵਾਕ ਮੇਰਾ? ਕਿੱਥੇ ਆ?
ਪੁੱਤ ਪਤਾ ਨਹੀਂ ਜਵਾਕ ਕਿੱਥੇ ਹੈਗਾ, ਇੱਥੇ ਮੈਂ ਤਾਂ ਆਪਦੇ ਨਾਲ ਪਾਈ ਪਈ ਸੀਗੀ।
ਮੰਮੀ ਨੂੰ ਪੁੱਛੋ।
ਉਹ ਬੇਬੇ, ਜਵਾਕ ਗਿਆ ਕਿੱਥੇ? ਸੋਤੋਂ ਜਵਾਕ ਦਾ ਧਿਆਨ ਨਹੀਂ ਰੱਖਿਆ ਜਾਂਦਾ। ਇਹ ਦੱਸ ਕਿੱਥੇ ਆ ਜਵਾਕ?
ਮੈਨੂੰ ਕੀ ਪਤਾ ਜੀ, ਬੇਬੇ ਨੂੰ ਪੁੱਛੋ, ਮੇਰੇ ਕੋਲ ਤਾਂ ਜਵਾਕ ਹੈ ਹੀ ਨਹੀਂ ਸੀ।
ਮੈਂ ਤਾਂ ਕਿਤੇ ਗਈ ਨਹੀਂ ਪੁੱਤ, ਮੈਂ ਤਾਂ ਇੱਥੇ ਹੀ ਪਈ ਸੀਗੀ।
ਉਹ ਚੰਗਾ ਭਲਾ ਨਾ ਮੈਂ ਬੁਲਬੁਲ ਨੂੰ ਕਿਹਾ ਸੀਗਾ ਵੀ ਨਾ ਘਰੇ ਜਵਾਕ ਫੜਾ ਕੇ ਜਾ, ਪਰ ਮੰਨੀ ਨਹੀਂ ਉਹ। ਮੈਨੂੰ ਪਤਾ ਸੀ। ਦੱਸ ਕਿੱਥੇ ਆ ਜਵਾਕ? ਦੱਸ ਕਿੱਥੇ ਆ ਜਵਾਕ? ਹੈ ਬੇਬੇ,
ਮੈਨੂੰ ਕੀ ਪਤਾ ਜੀ, ਮੈਂ ਥੋੜਾ ਜਵਾਕ ਆਪਦਾ ਕਿਸੇ ਨੂੰ
ਦੱਸ।
ਪੁੱਤ
ਦੇਊਂਗੀ ਚੱਕ ਕੇ।
ਦੱਸ ਬੇਬੇ।
ਪੁੱਤ ਇਹਨੇ ਆਏ ਨਹੀਂ ਮੰਨਣਾ, ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਇਸੇ ਦੀ ਕਰਸਤਾ ਨਹੀਂ ਲੱਗਦੀ ਹੈ, ਮੈਨੂੰ ਤਾਂ ਲੱਗਦਾ ਨੇ ਕਿ ਆਪਦੇ ਪੇਕੇ।
ਜਦੋਂ ਤੈਨੂੰ ਬੇਬੇ ਪਤਾ ਸੀਗਾ, ਤੂੰ ਕਰਦੀ ਕੀ ਸੀ ਜਵਾਕ? ਤੈਨੂੰ ਪਤਾ ਵੀ ਬਿੰਦ ਬਿੰਦ ਤੋਂ ਜਵਾਕ ਚੱਕ ਲੈਂਦੀ ਐ ਇਹ।
ਮੇਰੀ ਗੱਲ
ਕਿੱਥੇ ਗਿਆ ਜਵਾਕ? ਕਰਦੀ ਕੀ ਸੀ? ਮੈਨੂੰ ਗੱਲ ਤਾਂ ਦੱਸ ਦੇ ਕਿਵੇਂ ਚੱਕਿਆ ਗਿਆ।
ਸੱਚੀ ਮੈਂ ਪੇਕੇ ਨਹੀਂ ਭੇਜਿਆ ਜੀ ਤੁਸੀਂ।
ਪੁੱਤ ਇਹਦੇ ਵੱਢ ਕੇ ਟੋਟੇ ਕਰਦੇ, ਇਸੇ ਨੂੰ ਪਤਾ ਵੀ ਜਵਾਕ ਕਿੱਥੇ ਹੈ।
ਸੱਚੀ ਜੀ ਮੈਨੂੰ ਨਹੀਂ ਪਤਾ ਜਵਾਕ ਕਿੱਥੇ ਤੇ ਨਾ ਮੈਂ ਪੇਕੇ ਭੇਜਿਆ।
ਚਾਪ ਨਾ ਮੈਨੂੰ ਜਵਾਕ ਦੱਸ ਦੇ ਕਿੱਥੇ ਆ। ਨਹੀਂ ਜਵਾਕ ਨਾ ਤੇਰੇ ਮੈਂ ਹੱਡਾਂ ਚੋਂ ਵੀ ਕੱਢ ਲੂੰਗਾ। ਦੱਸ ਕਿੱਥੇ ਆ ਜਵਾਕ?
ਸੱਚੀ ਨਹੀਂ ਮੈਨੂੰ ਪਤਾ ਜੀ, ਤੁਸੀਂ ਕਿਤੇ ਹੋਰ ਲੱਭੋ। ਕਿਉਂ ਘਰੇ ਲੜਾਈ ਪਾਈ ਹੈ ਤੁਸੀਂ? ਜਵਾਕ ਦਾ ਪੁੱਛੋ ਨਾ ਵੀ ਕਿੱਥੇ ਕਿੱਥੇ ਨਹੀਂ।
ਆਏ ਬੜਾ ਜਵਾਕ ਕਿਵੇਂ ਵਗ ਜੂਗਾ ਕਿਤੇ?
ਬੇਬੇ
ਆਏ ਪੂਰਾ ਪਰ ਜਵਾਕ ਕਿਵੇਂ ਵਗ ਜੂ?
ਬੇਬੇ, ਫਿਰ ਤੈਨੂੰ ਧਿਆਨ ਰੱਖਣਾ ਚਾਹੀਦਾ ਸੀ।
ਤੇ ਤੇਰੇ ਹੀ ਲੱਛਣ ਨੇ ਸਾਰੇ।
ਚੁੱਪ ਕਰ ਜਾ, ਚੁੱਪ। ਤੂੰ ਜ਼ਬਾਨ ਨਾ ਲੜਾ, ਠੀਕ ਹੈ ਨਾ? ਐਵੇਂ ਮੇਰਾ ਪਾਰਾ ਹਾਈ ਨਾ ਕਰ।
ਹਾਏ
ਬੇਬੇ ਮੈਨੂੰ ਪਤਾ ਆਪਾਂ ਇਹਨੂੰ ਜਵਾਕ ਚੱਕਣ ਨਹੀਂ ਦਿੰਦੇ, ਤਾਂ ਕਰਕੇ ਇਹਨੇ ਆਪਦੇ ਨੰਗ ਪੇਕਿਆਂ ਨੂੰ ਫੋਨ ਕਰਤਾ ਹੋਊਗਾ, ਉਹ ਲੈ ਗਏ ਹੋਣਗੇ ਜਵਾਕ ਇੱਥੋਂ। ਅੱਜ ਤੈਨੂੰ ਮਾੜਾ ਜਿਹਾ ਮੌਕਾ ਕੀ ਮਿਲਿਆ, ਤੂੰ ਅੱਜੇ ਜਵਾਕ ਗਾਇਬ ਕਰਤਾ ਹੈ।
ਮੇਰੀ ਤਾਂ ਐ ਅੱਖ ਵੀ ਨਹੀਂ ਲੱਗਦੀ, ਮੈਨੂੰ ਤਾਂ ਲੱਗਦਾ ਇਹਨੇ ਮੈਨੂੰ ਕੁਛ ਸੰਘਾਇਆ ਹੋਊਗਾ ਪੁੱਤ, ਜਿਹੜਾ ਮੈਨੂੰ ਪਤਾ ਨਹੀਂ ਲੱਗਿਆ।
ਦੱਸ, ਦੱਸ। ਦੱਸ ਕੀ ਕੀਤਾ ਤੂੰ ਹੈ?
ਸੱਚੀ ਜੀ ਮੈਨੂੰ ਨਹੀਂ ਪਤਾ ਜੀ ਕਿੱਥੇ ਹੈ ਜਵਾਕ, ਮੈਂ ਤਾਂ
ਹਾਏ
ਚੱਲ
ਆਪ ਲੱਭੀ ਜਾਂਦੀ ਹਾਂ।
ਹਾਏ
ਕੋਈ ਨਾ, ਮਿਲ ਜੂਗਾ ਜਵਾਕ ਤਾਂ, ਭਾਲ ਕੇ ਆਉਣਾ ਮੈਂ। ਜੇ ਉੱਥੋਂ ਨਿਕਲਿਆ ਨਾ, ਨਾਲ ਤਾਂ ਤੇਰੇ ਪਿਓ ਦਾ ਦੇਖੀ ਕੀ ਹਾਲ ਬਣਦਾ, ਨਾਲੇ ਤੇਰਾ ਦੇਖੀ ਫਿਰ।
ਹਾਏ ਹਾਏ ਨੀ ਡੈਣੇ, ਨੀ ਡੈਣੇ, ਤੂੰ ਕਿੱਥੇ ਖਾ ਗਈ ਨੀ ਜਵਾਕ ਨੂੰ, ਨੀ ਪਾਪੜੇ।
ਮੈਂ ਤੂੰ ਕਮਾਲ ਕਰਦੀ ਆ, ਮੈਂ ਤਾਂ ਘਰੇ ਹੀ ਸੀ ਮਾਂ।
ਹਾਏ ਕਿੱਥੇ ਭਰੇਂਗੀ ਤੂੰ ਜਵਾਕ ਨਾਲ ਕੁਛ ਕਰਕੇ? ਹਾਏ ਰੱਬਾ।
ਛੇਤੀ ਕਰਕੇ ਨਾ। ਕੌਣ ਆ ਗਿਆ? ਓਹੋ, ਹੁਣ ਰੌਲਾ ਕਸ ਤੋਂ ਪਾਇਆ? ਹਾਂ, ਉਹ ਕੀ ਗੱਲ ਹੋ ਗਈ ਲਾਡੀ? ਉਹ ਗੱਲ ਤਾਂ ਸੁਣ, ਕਿਹੜਾ ਮੁੰਡਾ?
ਮੁੰਡਾ ਕਿੱਥੇ ਹੈ ਮੇਰਾ? ਮੇਰਾ ਮੁੰਡਾ ਕਿੱਥੇ ਹੈ?
ਕੀ ਗੱਲ ਹੋ ਗਈ?
ਕਿਹੜਾ ਮੁੰਡਾ? ਮੇਰਾ ਮੁੰਡਾ ਆਪਦਾ, ਜਿਹੜਾ ਤੁਸੀਂ ਉੱਥੋਂ ਚੱਕ ਕੇ ਲੈ ਕੇ ਆਏ ਹੋ। ਪਾਸੇ ਹਟੋ।
ਮੈਂ ਲੈ ਕੇ ਆਇਆ, ਗੱਲ ਤਾਂ ਸੁਣ ਲੈ ਕਾਕਾ, ਗੱਲ ਹੋਈ ਕੀ ਹੈ, ਗੱਲ ਤਾਂ ਦੱਸ।
ਮੈਂ ਕਹੀ ਨਾ, ਮੇਰਾ ਮੁੰਡਾ ਕਿੱਥੇ ਆ? ਮੇਰਾ ਮੁੰਡਾ ਦੱਸੋ ਤੁਸੀਂ।
ਉਹ ਮੈਨੂੰ ਕੀ ਪਤਾ ਮੁੰਡੇ ਦਾ ਕੀ ਕਹੀ ਯਾਰ ਤੂੰ ਗੱਲ, ਤੂੰ ਹੋਸ਼ ਤਾਂ ਹੈ?
ਮਨਿੰਦਰ ਨੇ ਤੁਹਾਨੂੰ ਮੁੰਡਾ ਫੜਾਇਆ ਨਹੀਂ ਘਰੋਂ ਚੱਕ ਕੇ? ਮੈਂ ਅੱਜ ਘਰੋਂ ਕੀ ਬਾਹਰ ਗਿਆ, ਬਿੰਦਰ ਚ ਉਹਨੇ ਮੁੰਡਾ ਚੱਕ ਕੇ ਤੁਹਾਨੂੰ ਫੜਾਤਾ ਹੈ। ਇਹ ਬੜੀ ਤੁਸੀਂ ਚੰਗੀ ਗੱਲ ਕਰੀ ਹੈ। ਤੁਹਾਨੂੰ ਮਾੜੀ ਮੋਟੀ ਸ਼ਰਮ ਹੈ? ਮੈਨੂੰ ਭੰਨ ਦੇ, ਮੁੰਡਾ ਕਿੱਥੇ ਹੈ ਮੇਰਾ?
ਮਨਿੰਦਰ ਨੇ ਮੁੰਡਾ ਫੜਾਤਾ? ਪਰ ਫੜਾਇਆ ਕਿਹਨੂੰ, ਗੱਲ ਤਾਂ ਸੁਣ।
ਪੁੱਤ,
ਉਹ ਕਾਕਾ, ਉਹ ਗੱਲ
ਪੁੱਤ
ਲੈ, ਕਿਤੇ ਕੁਛ ਨਹੀਂ। ਇੱਥੇ ਮੇਰੀ ਗੱਲ ਸੁਣ, ਗੱਲ ਕੀ ਹੋਈ ਹੈ ਮੈਨੂੰ ਗੱਲ ਦੱਸ।
ਦੱਸਦਾ।
ਹਾਂ
ਮੈਂ ਗਿਆ ਸੀ ਬੁਲਬੁਲ ਨੂੰ ਦਵਾਈ ਦਵਾਉਣ ਵਾਸਤੇ, ਜਿਹਦੇ ਨਾਲ ਮੇਰਾ ਵਿਆਹ ਹੋਇਆ, ਤੁਹਾਨੂੰ ਪਤਾ ਨਾ ਸਾਰੀ ਗੱਲ।
ਹਾਂ,
ਉਹਨੂੰ ਮੈਂ ਦਵਾਈ ਦਵਾਉਣ ਗਿਆ ਸੀ, ਉਹ ਮੈਂ ਘਰੋਂ ਬਾਹਰ ਕੀ ਗਿਆ, ਮਨਿੰਦਰ ਨੇ ਤਾਂ 1 ਮਿੰਟ 'ਚ ਹੀ ਕਾਰਵਾਈ ਪਾਤੀ, ਜਵਾਕ ਗਾਇਬ ਕਰਤਾ ਹੈ।
ਤੂੰ ਠੰਡੇ ਮਤੇ ਨਾਲ ਨਾ ਇੱਥੇ ਬੈਠ।
ਉਹ ਮੇਰਾ ਮੁੰਡਾ ਕਿੱਥੇ ਆ? ਮੈਨੂੰ ਮੁੰਡਾ ਚਾਹੀਦਾ, ਬੈਠਣ ਨਹੀਂ ਮੈਂ ਇੱਥੇ ਆਇਆ।
ਮੇਰੀ ਗੱਲ ਤਾਂ ਸੁਣ ਕਾਕਾ, ਤੈਨੂੰ ਤੂੰ ਬੈਠ ਇੱਥੇ ਆ, ਤੇਰੀ ਮਾਂ ਆ ਜਾਂਦੀ ਆ ਹੁਣ, ਉੱਥੇ ਗੁਰਦੁਆਰੇ ਗਈ ਆ ਉਹ। ਤੂੰ ਬੈਠ ਇੱਥੇ ਬੈਠ, ਮੈਂ ਕਰਦਾ ਤੈਨੂੰ।
ਅੱਛਾ ਅੱਛਾ, ਲੱਗ ਗਿਆ ਪਤਾ, ਉਹੀ ਲੈ ਕੇ ਆਈ ਹੋਣੀ ਹੈ ਨਾ ਉੱਥੋਂ ਜਾ ਕੇ। ਹਾਂ, ਤੁਹਾਨੂੰ ਇੱਥੇ ਛੱਡਤਾ ਵੀ ਸਫਾਈਆਂ ਦੇ ਦਿਓ, ਇੱਥੇ ਆਉਣਗੇ।
ਉਹ ਭਾਈ ਬੈਠ ਕੇ ਗੱਲ ਕਰ, ਬੈਠ ਕੇ ਗੱਲ ਕਰ, ਹੋਇਆ ਕੀ ਹੈ ਮੈਨੂੰ ਸਾਰੀ ਗੱਲ ਦੱਸ। ਹਾਂ ਦੱਸ।
ਦੱਸੀ ਤਾਂ ਜਾਨਾ ਵੀ ਮੁੰਡਾ ਗਾਇਬ ਕਰਤਾ ਮੇਰੇ ਘਰੋਂ। ਮੈਨੂੰ ਮੇਰਾ ਮੁੰਡਾ ਚਾਹੀਦਾ, ਮੇਰਾ ਵਾਰਸ ਚਾਹੀਦਾ, ਵਾਰਸ ਲਿਆ ਕੇ ਦੋ ਭਾਈ, ਕਿੱਥੇ ਆ?
ਓਏ ਅਸੀਂ ਕਿੱਥੇ ਗਾਇਬ ਕਰਤਾ, ਸਾਨੂੰ ਕੀ ਪਤਾ ਇਸ ਗੱਲ ਦਾ?
ਜੇ ਮੈਨੂੰ ਮੇਰਾ ਵਾਰਸ ਨਾ ਮਿਲਿਆ ਨਾ, ਤਾਂ ਤੁਹਾਨੂੰ ਤੁਹਾਡੀ ਧੀ ਦਾ ਮੂੰਹ ਦੇਖਣਾ ਨਸੀਬ ਨਹੀਂ ਹੋਣਾ। ਮੈਂ ਤੁਹਾਨੂੰ ਇੱਕ ਗੱਲ ਦੱਸਤੀ।
ਤੂੰ ਤਾਂ ਉਹੀ ਗੱਲਾਂ ਕਰਦਾ, ਪਰ ਸਾਨੂੰ ਤਾਂ ਸਮਝ ਹੀ ਨਹੀਂ ਲੱਗਦੀ ਤੁਹਾਡੀ ਗੱਲ ਕੀ ਹੋਈ ਹੈ, ਗਿਆ ਕਿੱਥੇ ਮੁੰਡਾ, ਤੂੰ ਕੀ ਗੱਲਾਂ ਕਰੀ, ਮੈਨੂੰ ਤਾਂ ਨਹੀਂ
ਮੈਨੂੰ ਆਪ ਨੂੰ ਨਹੀਂ ਪਤਾ। ਮੇਰੀ ਮਾਂ ਸੁੱਤੀ ਪਈ ਸੀ, ਉਹਦੇ ਨਾਲ ਮੁੰਡਾ ਪਿਆ ਸੀਗਾ। 5 ਮਿੰਟਾਂ ਵਿੱਚ ਉਹਦੀ ਅੱਖ ਲੱਗੀ ਤੇ ਅੱਖ ਲੱਗਣ ਤੋਂ ਬਾਅਦ ਮੁੰਡਾ ਗਾਇਬ ਹੋ ਗਿਆ। ਦੱਸ ਕੀ ਉਹਨੂੰ ਅਸਮਾਨ ਨਿਕਲ ਗਿਆ ਜਾਂ ਧਰਤੀ ਨਿਕਲ ਗਈ?
ਉਹ ਭਾਈ ਧਰਤੀ ਨਾਲ ਤਾਂ ਨਹੀਂ ਨਿਕਲੀ ਪੁੱਤਰ, ਮੈਨੂੰ ਐਂ ਤਾਂ ਦੱਸ ਮਨਿੰਦਰ ਕਿੱਥੇ ਹੈਗੀ?
ਮਨਿੰਦਰ ਘਰੇ ਐ, ਫੜ ਕੇ ਰੱਖੀ ਐ ਉੱਥੇ, ਬੰਨ ਰੱਖੀ ਐ। ਮੈਨੂੰ ਪਤਾ ਸਾਰੀ ਕਾਰਵਾਈ ਉਹਨੇ ਪਾਈ ਐ, ਉਹਨੇ ਗਾਇਬ ਕਰਿਆ ਮੁੰਡਾ।
ਮਨਿੰਦਰ ਨੇ ਕਾਰਵਾਈ ਭਾਈ, ਤੂੰ ਕੀ ਕਹੀ ਜਾਣਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਤੇਰੀ ਗੱਲ ਦੀ।
ਚੁੱਪਚਾਪ ਗੱਲ ਸੁਣ ਲਓ, ਮੈਨੂੰ ਪਤਾ ਮੁੰਡਾ ਤੁਹਾਡੇ ਕੋਲੇ ਐ। ਮੁੰਡਾ ਮੇਰੇ ਹਵਾਲੇ ਕਰ ਦਿਓ, ਤੁਹਾਡੀ ਕੁੜੀ ਨੂੰ ਮੈਂ ਇੱਥੇ ਛੱਡ ਜਾਊਂਗਾ, ਨਹੀਂ ਫਿਰ ਤੁਹਾਡੀ ਕੁੜੀ ਵੀ ਨਹੀਂ ਬਚਦੀ। ਮੈਂ ਤੁਹਾਨੂੰ ਦੱਸਤਾ, ਵਾਰਨਿੰਗ ਦੇਤੀ ਲਾਸਟ, ਠੀਕ ਹੈ? ਮੇਰਾ ਖੂਨ ਖੋਲਿਆ ਪਿਆ, ਇਹ ਨਾ ਹੋਵੇ ਮੈਂ ਕੋਈ ਗਲਤ ਸਟੈਪ ਚੱਕ ਜਾ।
ਉਹ ਭਾਈ ਪੂਰੀ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ। ਨਾ ਭਲਾ ਦੀ ਅਸੀਂ ਕਾਕਾ ਕਿਉਂ ਚੱਕਾਂਗੇ, ਕਿਉਂ ਮੁੰਡਾ ਚੱਕ ਕੇ ਲੁਕੋਵਾਂਗੇ ਤੇਰਾ?
ਤਾਂ ਹੀ ਚੱਕੋਗੇ ਨਾ, ਕਿਉਂਕਿ ਅਸੀਂ ਮਨਿੰਦਰ ਨੂੰ ਮੁੰਡਾ ਚੱਕਣ ਨਹੀਂ ਦਿੰਦੇ।
ਗੱਲ ਸੁਣ ਲਓ ਮੇਰੀ, ਗੱਲ ਪਤਾ ਕੀ ਹੋਈ ਹੈ?
ਉਹ ਭਾਈ
ਮਨਿੰਦਰ ਨੂੰ ਮੁੰਡਾ, ਮਨਿੰਦਰ ਕੋਲੇ ਸੀਗਾ ਮੁੰਡਾ, ਠੀਕ ਹੈ?
ਹਾਂ
ਮਨਿੰਦਰ ਤੋਂ ਮੁੰਡਾ ਨਹੀਂ ਸਾਂਭਿਆ ਗਿਆ, ਉਹ ਬੈੱਡ ਤੋਂ ਥੱਲੇ ਡਿੱਗ ਪਿਆ। ਉਸ ਤੋਂ ਬਾਅਦ ਅਸੀਂ ਮੁੰਡਾ ਉਸ ਨੂੰ ਫੜਾਉਣੋਂ ਹਟ ਗਏ, ਠੀਕ ਹੈ? ਕਿਉਂਕਿ ਜਦੋਂ ਸੰਭਾਲ ਨਹੀਂ ਸਕਦੀ, ਇੱਕ ਮਾਂ ਆਪਦੇ ਪੁੱਤ ਨੂੰ ਨਹੀਂ ਸੰਭਾਲ ਸਕਦੀ, ਹੋਰ ਕੀ ਕਰੂਗੀ? ਉਸ ਤੋਂ ਬਾਅਦ ਵਿੱਚ ਉਹ ਮੱਚਣ ਲੱਗ ਗਈ, ਕਿਉਂਕਿ ਮੁੰਡਾ ਉਹਦਾ ਬੁਲਬੁਲ ਨੂੰ ਫੜਾਤਾ ਸੀਗਾ। ਤਾਂ ਕਰਕੇ ਅੱਜ ਉਹਨੇ ਕਾਰਵਾਈ ਪਾਈ ਹੈ, ਜਵਾਕ ਚੱਕਿਆ ਬਸ। ਸਿੱਧੀ ਜੀ ਗੱਲ, ਮੈਂ ਤਾਂ ਇਹ ਜਾਣਦਾ
ਕਾਕਾ ਤੂੰ ਠੰਡਾ ਹੋ, ਕੋਈ ਗੱਲ ਨਹੀਂ, ਮੈਨੂੰ ਪਤਾ ਤੂੰ ਘਬਰਾਇਆ ਹੋਇਆ। ਮੈਂ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ?
ਨਾ, ਬਸ ਮੈਨੂੰ ਨਹੀਂ ਲੋੜ ਪਾਣੀ ਦੀ, ਮੈਨੂੰ ਤਾਂ ਮੁੰਡਾ ਚਾਹੀਦਾ। ਜੇ ਸ਼ਾਮ ਤੱਕ ਮੈਨੂੰ ਮੁੰਡਾ ਮਿਲ ਗਿਆ ਤਾਂ ਠੀਕ ਹੈ, ਨਹੀਂ ਫਿਰ ਤੁਹਾਡੀ ਕੁੜੀ ਨਹੀਂ ਮਿਲਦੀ ਤੁਹਾਨੂੰ। ਮੈਂ ਸਿੱਧੀ ਜੀ ਗੱਲ ਦੱਸਦੀ, ਬਾਅਦ ਚ ਨਾ ਕਿ ਉਹ ਦੱਸਿਆ ਨਹੀਂ ਸੀ ਤੇ ਥਾਣੇ ਕਚਹਿਰੀਆਂ ਮੇਰੇ ਪੈਰਾਂ 'ਚ ਰੋਲਦੇ ਆ, ਇਹ ਵੀ ਤੁਹਾਨੂੰ ਪਤਾ।
ਪਰ ਹੁਣ ਸਾਨੂੰ ਜਦੋਂ ਪਤਾ ਹੀ ਨਹੀਂ ਹੈ ਤਾਂ ਫਿਰ ਅਸੀਂ ਦੱਸ ਕਿੱਥੋਂ ਲਿਆ ਕੇ ਦੇਵਾਂਗੇ ਮੁੰਡਾ?
ਪਤਾ ਕਿਉਂ ਨਹੀਂ? ਐਵੇਂ ਜਾਣ ਕੇ ਗਿੱਗੇ ਬਣਦੇ ਹੋ। ਗੱਲ ਸੁਣ ਲਓ ਮੇਰੀ, ਫੋਨ ਕਰ ਲਓ ਮਾਂ ਨੂੰ, ਇੱਥੇ ਲਿਆਓ, ਮੇਰੇ ਸਾਹਮਣੇ ਪੇਸ਼ ਕਰੋ। ਉਹ ਲੈ ਕੇ ਗਈ ਹੋਣੀ ਕਿਸੇ ਆਸੇ-ਪਾਸੇ ਸਕੀਰੀ ਦੇ ਵਿੱਚ।
ਉਹ ਕਿੱਥੇ ਲੈ ਗਈ? ਉਹ ਤਾਂ ਇੱਥੇ ਹੈਗੀ,
ਕਿੱਥੇ ਗਈ ਹੈ ਫਿਰ ਦੱਸੋ ਕਿੱਥੇ ਹੈ?
ਗੁਰਦੁਆਰੇ ਗਈ, ਦੱਸੀ ਤੇ ਜਾਣਾਗਾ ਮੈਂ।
ਅੱਛਾ, ਆਹ ਕੋਈ ਟਾਈਮ ਹੈ ਗੁਰਦੁਆਰੇ ਜਾਣ ਦਾ ਸ਼ਾਮ ਨੂੰ 4 ਵਜੇ?
ਉਹ ਕਣਕ ਕਢਾਈ ਸੀਗੀ, ਗੱਟਾ ਚਕਾਇਆ ਸੀਗਾ ਮੈਂ, ਨਾਲੇ ਮੈਂ ਮੱਥਾ ਟੇਕ ਆਊਗੀ ਨਾਲ।
ਮੈਨੂੰ ਨਹੀਂ ਪਤਾ, ਮੈਨੂੰ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ, ਠੀਕ ਹੈ? ਮੈਂ ਜਾਣਾ ਥਾਣੇ, ਥਾਣੇ ਰਿਪੋਰਟ ਕਰਕੇ ਆਉਣਾਗਾ। ਜੇ ਮੁੰਡਾ ਮਿਲ ਗਿਆ ਤਾਂ ਠੀਕ ਹੈ, ਨਹੀਂ ਫਿਰ ਤੁਹਾਡੀ ਕੁੜੀ ਦਾ ਨਹੀਂ। ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹੀ ਹੈ ਨਾ।
ਉਹ ਮੇਰੀ ਗੱਲ ਸੁਣ ਪੁੱਤ ਬਣ ਕੇ, ਮੇਰੀ ਗੱਲ ਸੁਣਾ। ਦੇਖ ਦੇਖ, ਤੁਸੀਂ ਬਹੁਤ ਕਰ ਲਈਆਂ, ਅਸੀਂ ਤਾਂ ਹਰ ਵਕਤ ਤੁਹਾਡੇ ਪੈਰਾਂ 'ਚ ਪੱਗ ਰੱਖਦੇ ਆ, ਬਹੁਤ ਹੋ ਗਈਆਂ। ਹੁਣ ਸਾਡੇ ਤੇ ਇੰਨੇ ਇਲਜ਼ਾਮ ਨਾ ਲਾ ਕੇ ਸਾਨੂੰ ਝੱਲੇ ਨਾ ਜਾਣ ਸਾਡੇ ਤੋਂ।
ਨਾ ਇਹ ਕੀ ਇਲਜ਼ਾਮ ਲਾਤਾ? ਘਰੇ ਕੱਲੀ ਉਹ ਸੀਗੀ, ਹੋਰ ਤਾਂ ਕੋਈ ਘਰੇ ਹੈ ਹੀ ਨਹੀਂ ਸੀ। ਫਿਰ ਮੁੰਡੇ ਦੇ ਦੱਸੋ ਕਿ ਉਹ ਮੁੰਡਾ ਤੁਰਨ ਵੀ ਲੱਗਿਆ ਸੀ, ਫਿਰ ਕਹਿੰਦੀ ਵੀ ਖੇਡਣ ਜਾ ਵੜਿਓ ਕਿਸੇ ਪਾਸੇ।
ਉਹ ਤੇ ਮੁੰਡਾ ਤੁਹਾਡੇ ਘਰੋਂ ਗਿਆ ਹੋਇਆ, ਸਾਨੂੰ ਪਤਾ ਕੀ ਹੈ, ਸਾਨੂੰ ਕੀ ਪਤਾ ਵੀ ਕਿੱਥੇ ਗਿਆ।
ਉਹ ਮੈਂ ਹਸਪਤਾਲ 'ਚ ਬੈਠਾ ਸੀ, ਮੈਨੂੰ ਆਪ ਫੋਨ ਆਇਆ, ਮਨਿੰਦਰ ਨੇ ਫੋਨ ਲਾਇਆ ਮੈਨੂੰ, ਆ ਕਿ ਮੁੰਡਾ ਹੈ ਨਹੀਂ ਇੱਥੇ, ਰੋਂਦੀ ਸੀਗੀ, ਜਾਣ ਕੇ ਢੰਗ ਕਰਦੀ ਸੀ ਮੇਰੇ ਕੋਲੇ।
ਜੋ ਤਾਂ ਚੱਲ ਢੰਗ ਕਰਦੀ ਸੀ, ਤੂੰ ਆਪਦੀ ਮਾਂ ਨੂੰ ਪੁੱਛਿਆ ਵੀ ਮੁੰਡਾ ਕਿੱਥੇ ਹੈਗਾ?
ਹਾਂ, ਉਹ ਕਹਿੰਦੀ ਮੈਂ ਸੌਂ ਗਈ ਸੀ, ਮੈਨੂੰ ਪਤਾ, ਕਹਿੰਦੀ ਕੱਲੀ ਮਨਿੰਦਰ ਹੋਊਗੀ ਘਰੇ, ਉਹੀ ਲੈ ਕੇ ਗਈ ਆ ਮੁੰਡੇ ਨੂੰ, ਹੋਰ ਦੱਸੋ ਕੌਣ ਲੈ ਗਿਆ? ਤਾਂ ਹੀ ਮੈਂ ਇੱਥੇ ਆਇਆ ਛਾਣਬੀਨ ਕਰਨ।
ਬੁਲਬੁਲ ਘਰੇ ਸੀ ਉਦੋਂ?
ਬੁਲਬੁਲ ਤਾਂ ਮੇਰੇ ਨਾਲ ਸੀ, ਹਸਪਤਾਲ 'ਚ ਬੈਠੀ ਆ, ਉਹਨੂੰ ਛੱਡ ਕੇ ਆਇਆ ਉੱਥੇ, ਚੈੱਕ ਕਰਾਉਣ ਗਿਆ ਸੀ ਅੱਜ ਮੈਂ, ਟੈਸਟ ਸੀਗੇ ਉਹਦੇ।
ਉਹ ਭਾਈ ਹੁਣ ਫਿਰ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਵੀ ਕੀ ਗੱਲ ਹੋਈ ਹੈ ਕੀ ਨਹੀਂ।
ਗੱਲ ਤੁਹਾਨੂੰ ਨਹੀਂ ਪਤਾ ਨਾ, ਮੈਂ ਘਰ ਛਾਣਬੀਨ ਮਾਰਿਆ, ਠੀਕ ਆ? ਮੈਨੂੰ ਮੁੰਡਾ ਨਹੀਂ ਸੀ ਆਇਆ ਇੱਥੋਂ, ਤੇ ਮੈਂ ਜਾਣਾ ਥਾਣੇ ਕੰਪਲੇਂਟ ਕਰਦਾ।
ਤੂੰ ਮੇਰੀ ਗੱਲ ਸੁਣਾ, ਬਨੇ ਤੇਰੇ ਮੂਹਰੇ ਹੱਥ ਦੇਖ, ਥਾਣੇ ਕਚਹਿਰੀ ਨਾ ਜਾਈ, ਕੋਈ ਗੱਲ ਨਹੀਂ, ਮੈਂ ਕਰਦਾ। ਮੈਂ ਮਨਿੰਦਰ ਦੀ ਮਾਂ ਨੂੰ ਫੋਨ ਕਰਕੇ ਪੁੱਛਦਾ ਵੀ ਕੀ ਗੱਲਬਾਤ ਆ, ਕਿੱਥੇ ਆ। ਇੱਕ ਮਿੰਟ ਪਹਿਲਾਂ ਮੈਨੂੰ ਫੋਨ ਲਾਉਣ ਦੇ, ਖੜ ਜਾ,
ਕਰੋ ਗੱਲਬਾਤ ਤੁਸੀਂ ਆਪਦੀ, ਕੋਈ ਗੱਲ ਨਹੀਂ, ਕਰੋ ਗੱਲਬਾਤ।
ਕਰ
ਦੇਖਦਾ ਮੈਂ ਉਹਨਾਂ ਨੂੰ ਫੋਨ ਕਰਕੇ ਕਹੋ 6 ਦਿਨ ਮੁੰਡਾ ਲੈ ਕੇ ਇੱਥੇ ਆ ਜਾਓ।
ਚੱਕ ਲਾ, ਇੱਕ ਤਾਂ ਮੌਕੇ ਤੇ ਫੋਨ ਵੀ ਨਹੀਂ ਚੱਕਦੀ।
ਹੁਣ ਕਿਵੇਂ ਚੱਕੂ, ਹੁਣ ਕਿਵੇਂ ਚੱਕੂ? ਪਤਾ ਨਾ ਉਹਨੂੰ ਵੀ ਪ੍ਰਾਹੁਣਾ ਆਇਆ ਖੜਾ ਹੋਊਗਾ ਇੱਥੇ।
ਉਹ ਕਾਕਾ ਫੋਨ ਕਰੀ ਤਾਂ ਜਾਨਾ ਤੇਰੇ ਸਾਹਮਣੇ।
ਚੁੱਪਚਾਪ ਆਪਦੀ ਗੱਲਬਾਤ ਕਰ ਲਓ ਤੇ ਮੁੰਡਾ ਲੈ ਕੇ ਸਾਡੇ ਘਰੇ ਆ ਜਾਓ ਹਵੇਲੀ 'ਚ, ਉੱਥੇ ਨਹੀਂ ਵੜਦਾ ਮੈਂ ਤੁਹਾਡੇ ਨਾਲ।
ਉਹ ਪਰ ਮੇਰੀ, ਉਹ ਕਾਕੇ ਗੱਲ ਤਾਂ ਸੁਣ ਮੇਰੀ, ਉਹ ਮੇਰੀ ਗੱਲ ਸੁਣ ਲਾਡੀ, ਮੇਰੀ ਗੱਲ ਤਾਂ ਸੁਣ ਪੁੱਤ ਮੇਰੀ। ਆਹ ਬੰਨ ਦੇਖ ਤੇਰੇ ਮੇਰੇ ਹੱਥ, ਠੀਕ ਹੈ, ਸਾਡੀ ਐ ਨਾ ਰੋਲ ਤੂੰ ਹੈ।
ਨਾ ਮੈਂ ਕੀ ਰੋਲਤੀ? ਉਹ ਜਿਹੜਾ ਮੇਰਾ ਵਾਰਸ ਸੁੱਖਾਂ ਸੁੱਖ ਸੁੱਖ ਕੇ ਉਹ ਰੱਬ ਤੋਂ ਲਿਆ ਸੀਗਾ, ਹੈ ਤੁਹਾਨੂੰ ਪਤਾ ਨਾ ਕਿੰਨੀਆਂ ਕੁੜੀਆਂ ਦੇ ਕਤਲ ਕਰਿਆ ਸੀ ਇੱਕ ਉਹ ਵਾਰਸ ਖਾਤਰ। ਤੇ ਅੱਜ ਜੇ ਉਹ ਵਾਰਸ ਸਾਡੇ ਘਰੋਂ ਜਾਂਦਾ ਨਾ ਤਾਂ ਮੈਨੂੰ ਪੁੱਛ ਕੇ ਦੇਖੋ ਮੈਨੂੰ ਕੀ ਦੁੱਖ ਹੁੰਦਾ।
ਉਹ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਪੁੱਤ, ਇਹ ਗੱਲ ਕਹਾਣੀ ਕੀ ਬਣ ਗਈ। ਤੂੰ ਤਾਂ ਮੇਰੇ ਹੱਥਾਂ ਪੈਰਾਂ ਦੀ ਪੈ ਗਈ ਮੈਨੂੰ ਤਾਂ ਹੁਣ।
ਨਹੀਂ, ਅਸੀਂ ਤੁਹਾਡੇ ਤੇ ਸ਼ੱਕ ਨਾ ਕਰੀਏ? ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ। ਸ਼ੱਕ ਨਾ ਕਰੀਏ? ਜਿੱਦੇ ਦਾ ਮੁੰਡਾ ਹੋਇਆ ਤੁਸੀਂ ਆ ਕੇ ਉੱਥੇ ਪੈਰ ਪਾਇਆ ਘਰੇ? ਕਿਉਂ ਨਹੀਂ ਪਾਏ ਭਾਈ? ਕਿਉਂ ਤੁਹਾਨੂੰ ਚਾਅ ਨਹੀਂਗਾ?
ਉਹ ਭਾਈ ਮੈਨੂੰ ਕਿਉਂ ਨਹੀਂ ਚਾਅ? ਕਿ ਮੈਨੂੰ ਆਪਦੀ ਧੀ ਦੇ ਲਾਡ ਪਿਆਰਾਂ ਦਾ ਚਾਅ ਨਹੀਂ ਹੋਊਗਾ ਭਲਾ ਨੇ ਦੱਸ?
ਹਾਂ, ਫਿਰ ਤੁਸੀਂ ਆਏ ਨਹੀਂ ਕਦੇ ਆਏ?
ਪਰ ਮੈਂ ਘਰੇ ਹੀ ਹੈ ਨਹੀਂ ਸੀ। ਮੇਰੀ ਗੱਲ ਤਾਂ ਸੁਣ, ਮੈਂ ਤੁਹਾਨੂੰ ਹਜ਼ਾਰ ਵਾਰੀ ਤਾਂ ਦੱਸਤਾ ਸੀ ਵੀ ਮੈਂ ਘਰੇ ਹੀ ਹੈ ਨਹੀਂ ਸੀ ਇੱਥੇ।
ਹੈ ਨਹੀਂ ਸੀ ਘਰੇ।
ਇੱਕ ਮਿੰਟ ਖੜ ਜਾ,
ਇਹ ਸਫਾਈਆਂ ਕਿਸੇ ਹੋਰ ਕੋਲੇ ਦਿਓ, ਮੈਂ ਕੋਈ ਗੱਲ ਨਹੀਂ ਸੁਣੀ। ਤੁਹਾਨੂੰ ਮੈਂ ਸਿੱਧੀ ਜੀ ਗੱਲ ਦੱਸਤੀ ਵੀ ਚੁੱਪਚਾਪ ਮੁੰਡਾ ਲੈ ਕੇ ਸਾਡੇ ਘਰੇ ਆ ਜਾਓ।
ਇੱਕ ਮਿੰਟ। ਹੈਲੋ, ਕੱਟਤਾ, ਪਤਾ ਨਹੀਂ ਕਿਹਦਾ ਫੋਨ ਸੀਗਾ। ਫੋਨ ਵੀ ਉਹਦਾ ਮੇਰੇ ਕੋਲੇ ਪਿਆ, ਹੁਣ ਫੋਨ ਚੱਕੇ ਗਏ, ਫੋਨ ਤਾਂ ਉਹਦਾ ਮੇਰੇ ਕੋਲੇ ਆ ਗਿਆ। ਵੇ
ਬਸ ਇਹ ਸਾਰੀਆਂ ਨਾ ਸ਼ੋਸ਼ੇਬਾਜ਼ੀਆਂ ਮੈਨੂੰ ਤਾਂ ਆਉਂਦੀਆਂ ਨਹੀਂ ਐ। ਤੁਸੀਂ ਮੁੰਡਾ ਲੈ ਕੇ ਮੇਰੇ ਕੋਲੇ ਆ ਜਾਓ, ਸਿੱਧੀ ਜੀ ਗੱਲ।
ਪੁੱਤ ਮੇਰੀ ਗੱਲ, ਉਹ ਮੇਰੀ ਗੱਲ ਤਾਂ ਸੁਣ ਲੈ। ਮੈਂ ਤੇਰੇ ਮੂਹਰੇ ਹੱਥ ਦੇਖ, ਸਾਰੀ ਪਿੰਡ ਦੇ ਵਿੱਚ ਜਮਾ ਰੁਲ ਜੂਗੀ। ਮੇਰੀ ਗੱਲ ਸੁਣ ਲੈ, ਠੀਕ ਹੈ? ਸਾਡੇ ਕੋਲੇ ਮੁੰਡਾ ਹੈ ਨਹੀਂ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਲੱਗਦੇ ਆ, ਭਾਲਦੇ ਆ ਆਪਾਂ, ਠੀਕ ਹੈ? ਤੂੰ ਠੰਡ ਰੱਖ, ਤੂੰ ਘਬਰਾ ਨਾ, ਠੀਕ ਹੈ?
ਬਸ ਠੀਕ ਹੈ, ਮੁੰਡਾ ਚਾਹੀਦਾ ਮੈਨੂੰ ਆਥਣ ਤੱਕ, ਠੀਕ ਹੈ?
ਹਾਂ, ਕੋਈ ਨਹੀਂ, ਮੈਂ ਕਰਦਾ ਉਹਦੇ ਨਾਲ ਗੱਲਬਾਤ।
ਜੇ ਪਿੰਡ ਦੇ ਵਿੱਚ ਰੌਲੇ ਤੋਂ ਇੰਨੇ ਡਰਦੇ ਹੋ ਨਾ, ਤਾਂ ਆਥਣ ਨੂੰ ਮੁੰਡਾ ਲੈ ਕੇ ਆ ਜਾਓ। ਮੈਂ ਆਥਣ ਤੱਕ ਚੁੱਪ ਬੈਠਦਾ, ਉਦੋਂ ਬਾਅਦ ਫਿਰ ਮੇਰੀ ਬਰਦਾਸ਼ਤ ਦੀ ਹੱਦ ਟੱਪ ਜੂਗੀ। ਤੁਹਾਨੂੰ ਮੈਂ ਦੱਸਤਾ ਸਿੱਧੀ ਜੀ ਗੱਲ।
ਰਾਤਾਂ ਤੱਕ ਅਸੀਂ ਮੁੰਡਾ ਲੈ ਕੇ ਕਿੱਥੋਂ ਆਵਾਂਗੇ? ਸਾਨੂੰ ਪਤਾ ਹੀ ਨਹੀਂ ਮੁੰਡੇ ਦਾ ਮੁੰਡਾ।
ਆਪਦੀ ਕੁੜੀ ਨੂੰ ਪੁੱਛੋ, ਚੁੱਪਚਾਪ ਆਓ ਉਧਰ, ਗੱਲ ਕਰੋ ਉਹਦੇ ਨਾਲ ਕਿ ਮੁੰਡਾ ਗਿਆ ਕਿੱਥੇ, ਠੀਕ ਹੈ? ਇਹ ਮੈਂ ਨਹੀਂ ਠੇਕਾ ਲਿਆ, ਮਾਂ ਨੂੰ ਲੈ ਕੇ ਆਓ ਇੱਥੇ।
ਕੋਈ ਨਹੀਂ, ਮੈਂ ਆਉਣਾ, ਮੈਂ ਕਰਦਾ ਗੱਲ ਪੁੱਤ, ਤੂੰ ਕੋਈ ਗੱਲ ਨਹੀਂ।
ਕੱਲੇ ਨਾ ਆਓ, ਸਾਰੇ ਆਓ, ਨਾਲ ਲੈ ਕੇ ਆਓ ਮਾਂ ਨੂੰ।
ਹਾਂ, ਕੋਈ ਨਹੀਂ, ਕੋਈ ਨਹੀਂ, ਲੈ ਆਉਣੇ, ਲੈ ਆਉਣੇ। ਚਾ
ਮੁੰਡਾ ਚਾਹੀਦਾ ਮੈਨੂੰ, ਜੇ ਕਿਤੇ ਨਾ ਮਿਲੇ ਨਾ ਮੁੰਡਾ, ਸਹੁੰ ਲੱਗੇ ਮੈਂ ਦੱਸਤਾ ਵੀ ਬਚਦੀ ਤੁਹਾਡੀ ਕੁੜੀ ਵੀ ਨਹੀਂ।
ਓਏ ਆ ਵੇ, ਤੇਰੇ ਮੇਰੇ ਹੱਥ ਬੰਨੇ ਆ, ਤੇਰੇ ਮੇਰੇ ਹੱਥ ਬੰਨੇ।
ਮੈਂ ਬਾਰ-ਬਾਰ ਇੱਕੋ ਗੱਲ ਕਹੀ ਨਾ, ਮੇਰਾ ਦਿਮਾਗ।
ਅਸੀਂ ਆਪਦੀ ਧੀ ਦਾ ਘਰ ਕਿਉਂ ਉਜਾੜਾਂਗੇ? ਅਸੀਂ ਮੁੰਡਾ ਕਿਉਂ ਚੱਕਾਂਗੇ? ਕਿਉਂ ਤੁਸੀਂ ਸਾਡੇ ਤੇ ਇਹ ਗੱਲ ਦਾ ਇਲਜ਼ਾਮ ਲਾ ਰਹੇ ਹੋ? ਮੈਨੂੰ ਇਹ ਤਾਂ ਦੱਸ ਦਿਓ। ਓਏ ਰੱਬਾ, ਓਏ ਕਿਹੋ ਜਿਹੀ ਕਿਸਮਤ ਲਿਖੀ ਆ ਤੂੰ ਸਾਡੀ। ਮਸਾਂ ਤਾਂ ਘਰ 'ਚ ਖੁਸ਼ੀਆਂ ਆਈਆਂ ਸੀ, ਧੀ ਦੇ ਜਵਾਕ ਹੋਇਆ ਸੀ, ਸੋਚਿਆ ਸੀ ਉਹਦੇ ਪੈਰ ਲੱਗ ਜਾਣਗੇ, ਪਰ ਤੈਥੋਂ ਵੀ ਜਰਿਆ ਨਹੀਂ ਨਾ ਗਿਆ। ਕੋਈ ਗੱਲ ਨਹੀਂ, ਤੂੰ ਦੇਖੀ ਜਾਈ, ਕਰੀ ਚੱਲ ਤੂੰ ਜਿੰਨਾ ਕਰਨਾ। ਮੇਰੀ ਧੀ ਵੀ ਉਸ ਘਰ 'ਚ ਵਸ ਕੇ ਦਿਖਾਊਗੀ। ਹੁਣ ਕੀ ਕਰਾਂ, ਫੋਨ ਵੀ ਇੱਥੇ ਰੱਖ ਗਈ ਕਮਲੀ, ਕਿ ਜਾਵਾਂ ਗੁਰਦੁਆਰੇ ਆਪ ਜਾ ਕੇ ਆਉਣਾ।
ਕੌਣ ਹੈ? ਸਤਿ ਸ਼੍ਰੀ ਅਕਾਲ ਵੀਰੇ।
ਅਸੀਂ ਗੱਲ ਆ ਚੱਕ ਤੇਰੀ ਮਾਂ, ਹੁਣ ਇਹਨੂੰ ਤੂੰ ਆਪਦਾ ਜਵਾਕ ਸਮਝਣਾ, ਠੀਕ ਆ ਨਾ?
ਵੀਰੇ, ਇਹ ਅਹਿਸਾਨ ਮੈਂ ਕਦੇ ਨਹੀਂ ਭੁੱਲ ਸਕਦੀ ਤੇਰਾ।
ਉਹ ਨਹੀਂ ਨਹੀਂ ਭੈਣੇ, ਅਹਿਸਾਨ ਵਾਲੀ ਤਾਂ ਕਿਹੜੀ ਗੱਲ ਆ ਹੈ ਵੀ ਘਰੇ ਗਰੀਬੀ ਵਾਲੀ ਆ, ਇਸ ਕਰਕੇ ਮੈਂ ਜਵਾਕ ਦੀ ਸਾਂਭ ਸੰਭਾਲ ਨਹੀਂ ਸੀ ਕਰ ਸਕਦਾ, ਤਾਂ ਹੀ ਤੈਨੂੰ ਸੌਂਪਿਆ ਜਵਾਕ। ਮੈਂ ਕਿਹਾ ਤੂੰ ਸਾਂਭ ਕੇ ਰੱਖ ਲਏਂਗੀ ਇਹਨੂੰ, ਪਾਲ ਪਲੋਸ ਲਏਂਗੀ।
ਵੀਰੇ, ਤੁਹਾਡਾ ਕਿਵੇਂ ਧੰਨਵਾਦ ਕਰਾਂ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ। ਜੇ ਰੱਬ ਨੇ ਮੈਨੂੰ ਨਹੀਂ ਜਵਾਕ ਦਿੱਤਾ, ਤੁਸੀਂ ਮੈਨੂੰ ਦੇ ਤਾਂ ਮੈਂ ਕਿੱਦਾਂ ਅਹਿਸਾਨ ਚੁਕਾਉਂਗੀ ਤੁਹਾਡਾ?
ਧੰਨਵਾਦ ਤਾਂ ਤੁਹਾਡਾ ਮੈਂ ਕਰਦਾਗਾ ਵੀ ਜਿਹੜਾ ਤੁਸੀਂ ਹਾਮੀ ਭਰਤੀ, ਮੈਂ ਜਵਾਕ ਪਾਲ ਲੂੰ, ਪਲੋਸ ਨੂੰ, ਇਹਦੀ ਧਿਆਨ ਰੱਖ ਕੇਅਰ ਕਰੂੰਗੀ। ਚਲ ਬਸ ਇੰਨਾ ਹੀ ਬਹੁਤ ਆ, ਠੀਕ ਆ ਨਾ? ਜਦੋਂ ਵੀ ਮੈਂ ਮਰਜ਼ੀ ਆ ਸਕਦਾ ਜਵਾਕ ਕੋਲੇ, ਜਦੋਂ ਮਰਜ਼ੀ ਮਿਲ ਸਕਦਾ ਮੈਂ ਇਹਨੂੰ। ਇਹ ਗੱਲ ਤੇ ਤੁਸੀਂ ਮੇਰੇ ਨਾਲ ਪੱਕੇ ਰਹੋ ਵੀ ਤੁਸੀਂ ਮੁੱਕਰਦੇ ਨਹੀਂ ਕਦੇ ਵੀ ਮੈਨੂੰ ਐ।
ਵੀਰੇ, ਉਹਦੀ ਤਾਂ ਕੋਈ ਟੈਨਸ਼ਨ ਨਹੀਂ, ਜਦੋਂ ਮਰਜ਼ੀ ਆਓ ਤੁਸੀਂ ਸਾਡੇ ਘਰ, ਤੁਹਾਡੇ ਹੀ ਜਵਾਕ ਆ, ਇਹਨੂੰ ਤਾਂ ਮੈਂ ਆਪਦਾ ਜਵਾਕ ਸਮਝ ਕੇ ਪਾਲੂੰਗੀ।
ਬਸ ਠੀਕ ਹੈ, ਇਹਨੂੰ ਤੁਸੀਂ ਫੁੱਲਾਂ ਵਾਂਗੂ ਸਾਂਭ ਕੇ ਰੱਖਣਾ ਮੇਰੇ ਪੁੱਤ ਨੂੰ, ਠੀਕ ਹੈ ਨਾ?
ਹਾਂਜੀ ਵੀਰੇ, ਕੋਈ ਗੱਲ ਨਹੀਂ।
ਇਹ ਤਾਂ ਰੱਬ ਨੇ ਮਾਰਤਾ, ਬਸ ਵਕਤ ਇਹੋ ਜਿਹਾ ਪੈ ਗਿਆ ਮਾੜਾ ਵੀ ਜਿਹਦਾ ਕਰਕੇ ਮੈਂ ਇਹਨੂੰ ਸਾਂਭ ਨਹੀਂ ਕਰ ਸਕਦਾ, ਇਹਦੀ ਮਾਂ ਮਰ ਗਈ ਛੋਟੇ ਹੁੰਦੇ ਦੀ।
ਕੋਈ ਨਾ ਵੀਰੇ, ਇਹਨੂੰ ਤਾਂ ਮੈਂ ਆਪਦਾ ਜਵਾਕ ਹੀ ਸਮਝੂ, ਕਦੇ ਬੇਗਾਨਾ ਨਹੀਂ ਸਮਝ ਕੇ ਪਾਲਣਾ ਇਹਨੂੰ ਮੈਂ। ਤੇ ਤੁਸੀਂ ਜਦੋਂ ਮਰਜ਼ੀ ਘਰੇ ਆ ਕੇ ਇਹਨੂੰ ਦੇਖ ਲਿਆ ਕਰੋ।
ਹਾਂ ਬਸ। ਬਸ ਠੀਕ ਆ। ਓਕੇ।
ਤੇ ਆਹ ਲਓ ਵੀਰੇ ਆਹ।
ਕੀ ਹੈ? ਨਹੀਂ ਨਹੀਂ ਭੈਣੇ, ਇਹ ਤਾਂ ਕੀ ਲੋੜ ਆ, ਦੱਸੋ ਹੈਂ।
ਤੁਸੀਂ ਲੈ ਲਓ। ਨਹੀਂ ਵੀਰੇ, ਇਹ ਬਸ ਖੁਸ਼ੀ ਦੀ ਗੱਲ ਹੈ, ਮੈਨੂੰ ਪਤਾ ਨਹੀਂ, ਬਸ ਤੁਸੀਂ ਲੈ ਲਓ, ਇਹ ਖੁਸ਼ੀ ਦੀ ਅਮਾਨਤ ਹੈ ਇੱਕ। ਬਾਕੀ ਮੈਂ ਤੁਹਾਨੂੰ ਗੂਗਲ ਪੇ ਕਰ ਦੂੰਗੀ ਵੀਰੇ।
ਓਹੋ ਬਸ ਤੁਸੀਂ ਇਹ ਓਏ ਓਹੋ, ਪੈਸੇ ਦੀ ਨਹੀਂ ਲੋੜ ਹੈਗੀ, ਤੁਸੀਂ ਇਹਦੀ ਕੇਅਰ ਕਰ ਲਓ, ਇਹਦੀ ਸਾਂਭ ਸੰਭਾਲ ਕਰ ਲਓ, ਇਹਦੀ ਪੈਸੇ ਲਾ ਦਿਓ ਯਾਰ।
ਨਹੀਂ ਨਹੀਂ ਵੀਰੇ, ਤੁਸੀਂ ਲੈ ਲਓ, ਮੈਂ ਤੁਹਾਡਾ ਕਿੱਦਾਂ ਅਹਿਸਾਨ ਚੁਕਾਵਾਂ, ਇਹ ਤਾਂ ਬਹੁਤ ਹੀ ਘੱਟ ਹੈ ਵੀਰੇ, ਇਹ ਤਾਂ ਕੁਛ ਵੀ ਨਹੀਂ ਇਸ ਜਵਾਕ ਸਾਹਮਣੇ।
ਪੈਸੇ ਤਾਂ ਤੁਹਾਨੂੰ
ਪਲੀਜ਼ ਵੀਰੇ, ਤੁਸੀਂ ਲੈ ਲਓ।
ਉਹ ਪੈਸੇ ਤਾਂ ਤੁਹਾਨੂੰ ਪੈਸੇ ਤਾਂ ਤੁਹਾਨੂੰ ਮੈਂ ਦਿੰਨਾ ਗਾ ਵੀ ਤੁਸੀਂ ਇਹਦੇ।
ਨਹੀਂ ਨਹੀਂ ਵੀਰੇ, ਤੁਸੀਂ ਐਡੀ ਚੀਜ਼ ਦੇਤੀ, ਇਹ ਤਾਂ ਕੁਛ ਵੀ ਨਹੀਂ ਪੈਸਿਆਂ ਸਾਹਮਣੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਹੁਣ ਇਹਦਾ ਧਿਆਨ ਰੱਖਣਾ ਤੁਸੀਂ, ਆਪ ਦਾ ਜਵਾਕ ਬਣਾ ਕੇ ਰੱਖਣਾ, ਠੀਕ ਆ ਨਾ?
ਕੋਈ ਗੱਲ ਨਹੀਂ ਵੀਰੇ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ।
ਹਾਂ, ਬਾਕੀ ਤੁਹਾਡੇ ਕੋਲ ਮੇਰਾ ਨੰਬਰ ਹੈਗਾ, ਕਈ ਵਾਰੀ ਗੱਲਬਾਤ ਹੁੰਦੀ ਆ, ਬਿਮਾਰ ਠਮਾਰ ਹੁੰਦਾ ਜਵਾਕ, ਤੁਸੀਂ ਮੈਨੂੰ ਦੱਸ ਸਕਦੇ ਹੋ, ਆ ਜਾਊਂਗਾ ਮੈਂ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਬਾਕੀ ਬਹੁਤ ਵੱਡਾ ਧੰਨਵਾਦ ਵੀਰੇ ਤੁਹਾਡਾ।
ਚਲੋ ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ, ਬਸ ਠੀਕ ਹੈ, ਚੰਗਾ ਠੀਕ ਹੈ ਭੈਣੇ।
ਚਾਹ ਚੂਹ ਪੀ ਜਾਂਦੇ ਵੀਰੇ?
ਨਹੀਂ ਨਹੀਂ, ਚਾਹ ਚੂਹ ਨਹੀਂ ਮੈਂ ਪੀਂਦਾ, ਚਲੋ ਠੀਕ ਆ, ਠੀਕ ਓਕੇ।
ਧੰਨਵਾਦ ਵੀਰੇ ਤੇਰਾ।
ਹਾਂ ਲੈ ਚੱਕ, ਇਹਦਾ ਮਗਰਮੱਛ ਦੇ ਹੰਝੂ ਦਿਖਾਉਣੇ ਪੈਂਦੇ ਆ, ਫੇਰ ਹੀ ਕੰਮ ਬਣਦਾ। ਨਹੀਂ ਅੱਜ ਕੱਲ੍ਹ ਕੌਣ ਵਿਸ਼ਵਾਸ ਕਰਦਾ ਕਿਸੇ ਤੇ? 50,000 ਇੱਧਰੋਂ ਕੁੱਟ ਲਿਆ, 50 ਕੁੱਟ ਲਿਆ ਉੱਧਰੋਂ, ਸੰਨ ਵਿਚਾਲੇ ਹੋ ਗਿਆ ਕੰਮ ਜਿਹੜਾ ਹੋਣਾ ਸੀ। ਹਵੇਲੀ ਦਾ ਰਹਿ ਗਿਆ ਕੰਡਾ, ਉਹਦਾ ਵੀ ਕੱਢ ਹੀ ਦਊਂਗਾ, ਬਾਹਲਾ ਟਾਈਮ ਨਹੀਂ ਪੈਣ ਦਿੰਦਾ ਹੁਣ। ਚੱਲ।
ਓ ਮੇਰਾ ਪੁੱਤ, ਮੇਰੀ ਖੰਡ ਮਿਸ਼ਰੀ, ਹੁਣ ਤਾਂ ਤੂੰ ਮੇਰੇ ਕੋਲੇ ਆ ਗਿਆ। ਕੀ ਗੱਲ ਹੋ ਗਈ? ਰੋ ਨਾ, ਚੱਲ ਰੋ ਨਾ, ਕੋਈ ਗੱਲ ਨਹੀਂ।
ਬਸ ਪੁੱਤ, ਰੋ ਨਾ।
ਮੰਮੀ, ਚੰਗਾ ਭਲਾ ਤੁਹਾਡੇ ਕੋਲ ਛੱਡ ਕੇ ਗਈ ਆ ਜਵਾਕ, ਐਵੇਂ ਕਿਵੇਂ ਚੋਰੀ ਹੋ ਗਿਆ?
ਪਤਾ ਨਹੀਂ ਕਿਹੜੀ ਮਾੜੀ ਘੜੀ ਨੂੰ ਮੇਰੀ ਅੱਖ ਲੱਗ ਗਈ।
ਤੈਨੂੰ ਚੰਗਾ ਭਲਾ ਕਿਹਾ ਤਾਂ ਸੀਗਾ ਵੀ ਨਾਲ ਚੱਕ ਲੈ ਜਵਾਕ ਨੂੰ। ਨਾ ਨਾ, ਜਵਾਕ ਨੂੰ ਕਿੱਥੇ ਚੱਕਾਂਗੇ, ਕਿੱਥੇ ਚੱਕਾਂਗੇ, ਹੁਣ ਦੇਖ ਕਿਵੇਂ ਬੂਕਦੀ ਐ।
ਬੇ ਪੁੱਤ, ਜਾਇਆ ਉਹਦੇ ਪੇਕੇ?
ਜਾ ਆ।
ਕੋਈ ਮਿਲੀ ਸੁਰਲ ਬਿਰਲ?
ਕੁਛ ਨਹੀਂ ਮਿਲਿਆ ਉੱਥੇ ਤਾਂ ਮੈਨੂੰ, ਚੰਗੀ ਲਾਭਾ ਕਰਕੇ ਆਇਆ ਮੈਂ ਉਹਦੇ ਪਿਓ ਦੀ।
ਹਾਏ
ਦਿਮਾਗ ਫਟਣ ਵਾਲਾ ਹੋਇਆ ਪਿਆ ਬੇਬੇ।
ਖਬਰ ਕਿੱਥੇ ਖਪਾਤਾ ਇਹਨਾਂ ਨੇ ਜਵਾਕ।
ਪਰ ਇੱਕ ਗੱਲ ਆ ਬੇਬੇ, ਮਨਿੰਦਰ ਦੀ ਮਾਂ ਹੈ ਨਹੀਂ ਸੀ ਘਰੇ, ਮੈਨੂੰ ਸ਼ੱਕ ਜਮਾਂ ਉਹਦੀ ਮਾਂ ਤੇ ਆ।
ਬਸ ਫਿਰ ਉਹੀ ਕਿਤੇ ਲੈ ਕੇ ਜਵਾਕ ਨੂੰ ਲੁਕੀ ਹੋਊਗੀ।
ਹੋਰ ਕੀ ਹੈਗਾ, ਸਮਝ ਨਹੀਂ ਲੱਗਦੀ ਮੈਨੂੰ।
ਬਸ ਰੋ ਨਾ, ਰੋ ਨਾ,
ਪਰ ਰੋਣ ਨਾਲ ਕਿਹੜਾ ਜਵਾਕ ਵਾਪਸ ਆ ਜਾਊਗਾ? ਉਹ ਤਾਂ ਤੁਹਾਡੀ ਗੱਲ ਨਹੀਂ ਸਮਝ ਲੱਗਦੀ।
ਪਿਆ ਜੂ, ਮੈਥੋਂ ਤਾਂ ਰੋਇਆ ਵੀ ਨਹੀਂ ਜਾਂਦਾ।
ਜੀ ਫੇਰ ਵੀ ਸਾਰੀ ਜ਼ਿੰਮੇਵਾਰੀ ਤਾਂ ਮੇਰੇ ਤੇ ਸੀ ਨਾ, ਤੇ ਮੈਂ ਹੀ ਘਰੇ ਛੱਡ ਕੇ ਚਲੀ ਗਈ।
ਹਾਏ,
ਪਤਾ ਨਹੀਂ ਅੱਜ ਫੁੱਟੀ ਕਿਸਮਤ ਮੇਰੀ, ਮਾੜਾ ਸਮਾਂ ਸੀ।
ਆਹੋ ਆਹੋ, ਹੁਣ ਤੂੰ ਢੰਗ ਕਰਨ ਲੱਗ ਜਾ। ਉਦੋਂ ਤੇਥੋਂ ਜਵਾਕ ਚੱਕਿਆ ਨਹੀਂ ਜਾਂਦਾ ਸੀ ਵੀ ਨਾਲ ਰੋਊਗਾ ਰੋਊਗਾ। ਚੁੱਪ ਕਰ ਜਾ, ਮੈਨੂੰ ਗੁੱਸਾ ਨਾ ਚੜਾ, ਸਹੁੰ ਲੱਗੇ।
ਜੀ ਮੇਰੇ ਤੇ ਕਿਉਂ ਗੁੱਸਾ ਕਰਦੇ ਹੋ ਤੁਸੀਂ?
ਬਸ ਇਹਨੂੰ ਕਿਉਂ ਬੋਲ।
ਇਹ ਕਰਦੇ ਜਿਵੇਂ ਮੈਂ ਚੋਰੀ ਕਰਵਾਇਆ ਹੋਵੇ।
ਉਹ ਆ ਗਿਆ ਸੀ ਜੀ। ਇਹ ਕਿੱਧਰ ਗਿਆ ਸੀ ਬੇਬੇ?
ਬੇ ਪੁੱਤੇ ਨੂੰ ਮੈਂ ਪਿੰਡ 'ਚ ਭੇਜਿਆ ਸੀ ਪਤਾ ਕਰਨ, ਪੁੱਛ ਕੀ ਕਹਿੰਦਾ, ਖਬਰ ਹੈ ਕੋਈ ਸੁਰਲ ਬੇਲੇ ਇਹਨੂੰ ਹੀ ਲੱਗੀ ਹੋਵੇ। ਆਏ
ਪੁੱਛਦਾ ਇਹਨੂੰ ਮੈਂ।
ਘਰ ਦਾ ਇੱਕੋ ਇੱਕ ਵਾਰਸ ਸੀ, ਉਹ ਵੀ ਨਹੀਂ ਰਿਹਾ।
ਉਰੇ ਆ ਓਏ,
ਬਸ ਮੈਨੂੰ ਕਿਉਂ ਦੁਖੀ ਕਰਦੀ ਐ
ਕਿੱਥੇ ਗਿਆ ਸੀ ਤੂੰ?
ਉਹ ਮੈਂ ਤਾਂ ਜਵਾਕ ਜਿਹਾ ਦੇਖਣ ਗਿਆ ਸੀਗਾ, ਚਾਰੇ ਪਾਸੇ ਦੇਖ ਲਿਆ, ਮੈਨੂੰ ਤਾਂ ਕੁਝ ਨਹੀਂ ਪਤਾ ਲੱਗਿਆ ਵੀ ਕਿੱਧਰ ਗਿਆ ਕਿੱਧਰ ਨਾ ਗਿਆ।
ਧੀਏ, ਬੂ ਮੈਂ ਮੱਚ ਜਾ।
ਮੈਂ ਤਾਂ ਖੇਤਾਂ 'ਚ ਵੀ ਜਾ ਆਇਆ, ਮੈਂ ਕੁੱਤਾ ਕੱਤਾ ਨਾ ਲੈ ਗਿਆ ਹੋਵੇ ਚੱਕ ਕੇ ਕੋਈ।
ਇਹ ਜਵਾਕ ਯਾਰ ਖੇਤਾਂ 'ਚ ਕਿਵੇਂ ਜਾ ਵੜੂਗਾ? ਤੇਰਾ ਦਿਮਾਗ ਦਮੂਗ ਸੈੱਟ ਹੈਗਾ ਕਿ ਹੈ ਨਹੀਂਗਾ?
ਉਹ ਮੈਂ ਤਾਂ ਪਾਗਲ ਹੋ ਗਿਆ ਆਪ, ਦਿਮਾਗ ਨੇ ਕੰਮ ਹੀ ਨਹੀਂ ਕੀਤਾ ਮੈਨੂੰ।
ਹਾਏ
ਮੈਂ ਨਾ ਜਵਾਕ ਦੇਖਿਆ ਵੀ ਕਿਹੋ ਜਿਹਾ ਜਵਾਕ ਆ, ਕੀ ਗੱਲਬਾਤ ਆ।
ਹਾਏ ਰੱਬਾ, ਕਿੱਥੋਂ ਭਾਲੀਏ ਹੁਣ ਜਵਾਕ ਨੂੰ।
ਗੱਲ ਤਾਂ ਤੇਰੀ ਵੀ ਸਹੀ ਹੈ ਯਾਰ। ਚੱਲ ਤੂੰ ਕੰਮ ਕਰ ਯਾਰ ਆਪਦਾ, ਸਾਨੂੰ ਅੱਗੇ ਵਿਪਤਾ ਪਈ ਵੀ ਆ।
ਮੈਂ ਤਾਂ ਨਹੀਂ ਹੋਇਆ, ਨਹੀਂ ਕੋਈ ਪਤਾ ਨਹੀਂ ਲੱਗਾ ਜੀ।
ਕਿੱਥੇ ਪਤਾ ਲੱਗਿਆ? ਜੇ ਪਤਾ ਲੱਗਿਆ ਹੁੰਦਾ ਐ ਇੱਥੇ ਬੈਨ ਪਾਈ ਜਾਂਦੇ ਹੁੰਦੇ।
ਬੇ ਜੇ ਪਤਾ ਲੱਗਿਆ ਹੁੰਦਾ ਤੇਰੇ ਮੂਹਰੇ ਕਿਉਂ ਪਿੱਟਦੇ, ਕਿਉਂ ਕਲਪਦੇ।
ਚੱਲ ਤੂੰ ਉਧਰ ਕੰਮ ਕਰ ਆਪਦਾ, ਚੱਲ ਜਾ, ਕਰਦੇ ਆ ਪਤਾ ਅਸੀਂ। ਤੂੰ ਤਾਂ ਕਿਤੇ ਅੱਜ ਨਾ ਮੈਨੂੰ ਪਤਾ ਕਰਕੇ ਦੇ ਦੇ। ਹੈਲੋ,
ਹੈਲੋ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸਰਦਾਰ ਸਾਹਿਬ ਜੀ, ਕੀ ਹਾਲ ਚਾਲ ਨੇ?
ਹਾਲ ਚਾਲ ਠੀਕ ਹੁੰਦੇ ਤਾਂ ਤੁਹਾਨੂੰ ਫੋਨ ਲਾਉਂਦੇ ਥਾਣੇਦਾਰ ਸਾਹਿਬ? ਜਿਹੜੀ ਗੱਲ ਆ ਤੁਸੀਂ ਗੱਲ ਕਰੋ, ਆਪਦਾ ਕੰਮ ਕਰੋ।
ਕੀ ਗੱਲ ਹੋ ਗਈ ਸਰਦਾਰ ਸਾਹਿਬ? ਦੱਸੋ, ਬੋਲੋ, ਕੀ ਹੋਇਆ?
ਰਿਪੋਰਟ ਲਿਖੋ,
ਹਾਂਜੀ, ਲਿਖ ਲੈਨੇ ਆ ਜੀ, ਤੁਹਾਡੀ ਰਿਪੋਰਟ ਨੂੰ ਲਿਖਾਂਗੇ, ਹੋਰ ਕਿਹਦੀ ਲਿਖਾਂਗੇ, ਬੋਲੋ।
ਮੇਰਾ ਜਵਾਕ ਚੋਰੀ ਹੋ ਗਿਆ, ਛੇਤੀ ਤੋਂ ਛੇਤੀ ਜਵਾਕ ਲੱਭ ਕੇ ਦਿਓ।
ਜਵਾਕ ਲੱਭ ਦਾਂਗੇ ਜੀ, ਕੋਈ ਟੈਨਸ਼ਨ ਨਾ ਲਓ। ਕਿੰਨੇ ਸਾਲਾਂ ਦਾ ਬੱਚਾ?
ਬੱਚਾ ਤਾਂ 2 ਮਹੀਨੇ ਦਾ ਹੀ ਹੈ, ਨਾਮ ਏਕਮਨੂਰ।
ਕੀ ਨਾਮ ਆ ਜੀ ਉਹਦਾ?
ਏਕਮਨੂਰ।
ਏਕਮ ਨੂਰ। ਕਿੱਥੋਂ ਹੋਇਆ ਚੋਰੀ?
ਘਰੋਂ ਹੀ ਹੋਇਆ ਚੋਰੀ ਤਾਂ।
ਘਰੋਂ ਹੋਇਆ ਚੋਰੀ? ਕੋਈ ਗੱਲ ਨਹੀਂ, ਤੁਹਾਡਾ ਬੱਚਾ ਮਿਲ ਜੂਗਾ ਜੀ, ਕੱਲ ਤੱਕ ਹੀ ਮਿਲ ਜੂਗਾ, ਠੀਕ ਹੈ?
ਘਰ ਦੇ ਸੁੱਤੇ ਪਏ ਸੀ।
ਟੈਨਸ਼ਨ ਨਾ ਲਓ।
ਛੇਤੀ ਤੋਂ ਛੇਤੀ ਜਵਾਕ ਲੱਭ ਕੇ ਦਿਓ, ਤੁਸੀਂ ਬਾਹਲੀਆਂ ਗੱਲਾਂ ਨਾ ਕਰੋ।
ਪਹਿਲਾਂ ਸਾਨੂੰ
ਮੈਨੂੰ
ਸਾਡੀ ਪੁਲਿਸ ਵਾਲਿਆਂ ਦਾ ਹੁੰਦਾ 2 ਮਿੰਟ ਸਰਦਾਰ ਸਾਹਿਬ, 2 ਮਿੰਟ। ਅਸੀਂ ਛਾਣਬੀਨ ਕਰਾਂਗੇ, ਘਰ ਤੋਂ ਲੱਗਾਂਗੇ, ਤੁਹਾਡੇ ਘਰ ਤੋਂ।
ਘਰ ਤੋਂ ਕੀ ਮਤਲਬ ਤੁਹਾਡਾ?
ਬੱਚਾ ਕਦੋਂ ਘਰੋਂ ਹੀ ਚੋਰੀ ਹੋਇਆ ਤਾਂ ਹੁਣ ਘਰ ਤੋਂ ਹੀ ਲੱਗਾਂਗੇ ਜੀ ਅਸੀਂ, ਸਾਡਾ ਵੀ ਕੋਈ ਹੁਕਮ ਆ ਕੋਈ।
ਚੱਲ ਕੋਈ ਨਹੀਂ, ਆ ਜਾਓ ਫਿਰ ਛੇਤੀ ਛੇਤੀ, ਸਾਰੇ ਮੈਂਬਰ ਘਰੇ ਹੀ ਨੇ।
ਬਸ ਸਾਰੇ ਮੈਂਬਰ ਘਰੇ ਆ? ਕਿਹੜੇ ਤੁਹਾਡੇ ਕੰਮਕਾਰ ਵਾਲੇ ਆ ਕੋਠੀ 'ਚ ਲੱਗੇ ਆ?
ਹਾਂਜੀ,
ਸਭ ਨੂੰ ਘਰੇ ਰੱਖੋ, ਅਸੀਂ ਆਉਣੇ ਆ। ਕੱਲੇ ਕੱਲੇ ਬੰਦੇ ਦੀ ਪੁੱਛ ਗਿੱਛ ਹੋਊਗੀ ਤੇ ਤੁਹਾਡਾ ਜਵਾਕ ਕੱਲ ਤੱਕ ਮਿਲ ਜੂਗਾ ਜੀ।
ਚਲੋ ਕੋਈ ਗੱਲ ਨਹੀਂ, ਆ ਜਾਓ ਥਾਣੇਦਾਰ ਸਾਹਿਬ, ਜਲਦੀ ਤੋਂ ਜਲਦੀ ਆ ਜਾਓ।
ਹਾਂਜੀ ਹਾਂਜੀ, ਬਸ ਆਏ ਨਾ, ਟੈਨਸ਼ਨ ਨਾ ਲਓ, ਬਸ ਆ ਗਏ ਅਸੀਂ।
ਬਸ ਠੀਕ ਹੈ ਜੀ, ਜਲਦੀ ਆ ਜਾਓ।
ਓਕੇ ਜੀ।
ਪੁੱਤ ਕੀ ਕਹਿੰਦਾ ਥਾਣੇਦਾਰ?
ਉਹ ਕਹਿਣਾ ਕੀ ਹੈ ਬੇਬੇ, ਇਨਵੈਸਟੀਗੇਸ਼ਨ ਹੋਊਗੀ। ਉਹ ਕਹਿੰਦਾ ਕੱਲ੍ਹ ਨੂੰ ਆਊਂਗਾ, ਸਾਰੇ ਮੈਂਬਰਾਂ ਨਾਲ ਗੱਲਬਾਤ ਕਰੂੰਗਾ ਜਿਹੜੇ ਪਰਿਵਾਰ ਦੇ ਸੀ ਘਰੇ।
ਚਲੋ ਪਰ ਜਵਾਕ ਦਾ ਤਾਂ ਪਤਾ ਲੱਗ ਜੇ, ਜਿਹੜੀ ਪੁੱਛ ਪੜਤਾਲ ਕਰਨੀ ਹੈ ਕਿ ਭਾਈ ਛੇਤੀ ਕਰ ਲੋ।
ਮਿਲ ਜੂਗਾ ਜਵਾਕ ਦੀ ਟੈਨਸ਼ਨ ਨਾ ਲਓ। ਉਹ ਕਹਿੰਦਾ ਜਵਾਕ ਮਿਲ ਜੂਗਾ, ਹੈ ਐ ਨਹੀਂ ਪਤਾ ਹੱਥ ਨੂੰ ਲੱਭਦੀ ਨਹੀਂ, ਕੱਲ੍ਹ ਨੂੰ ਤਾਂ ਮਿਲ ਹੀ ਜਾਊਗਾ।
ਹਾਏ ਵੇ ਪੁੱਤ, ਮੈਨੂੰ ਤਾਂ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਜੈ ਵੱਡੀਆਂ ਨੇ ਕਿੱਥੇ ਲੁਕੋਇਆ ਹੋਇਆ ਜਵਾਕ।
ਹੁਣ ਪਤਾ ਤਾਂ ਲੱਗੇ, ਜੇ ਕਿਤੇ ਪਤਾ ਲੱਗ ਗਿਆ ਨਾ ਬੇਬੇ ਮੈਨੂੰ ਵੀ ਕਿਹੜੇ ਬੰਦੇ ਨੇ ਚੱਕਿਆ, ਫਿਰ ਉਹਦੇ ਹੱਡ ਤਾਂ ਨਹੀਂ ਮੈਂ ਛੱਡਦਾ, ਟੋਟੇ ਟੋਟੇ ਕਰ ਦੂੰਗਾ, ਸਾਹ ਲੱਗੇ ਬਾਹਲਾ ਹਰਖਿਆ ਫਿਰਦਾ।
ਹਾਏ ਵੇ ਹੁਣ ਆਪਾਂ ਨੂੰ ਪਤਾ ਹੀ ਹੈ, ਇਹ ਕਲ ਮੂੰਹੀ ਕੱਲੀ ਘਰੇ ਸੀ, ਮੈਂ ਸੀ, ਖਬਰ ਇਹਨੇ ਮੈਨੂੰ ਕੀ ਸੰਘਾਤਾ ਹੋਊ ਜਿਹੜੀ ਮੇਰੀ ਅੱਖ ਲੱਗੀ। ਨਹੀਂ ਮੈਂ ਤਾਂ ਦਿਨੇ ਆਏ ਸੌਂਦੀ ਨਹੀਂ,
ਨਾ ਗਈ ਕਿੱਥੇ ਆ ਉਹ ਹੁਣ, ਹੈਗੀ ਕਿੱਥੇ ਆ? ਮੈਨੂੰ ਦੱਸ ਤਾਂ ਦੇ ਕੇ ਨਾ। ਹੈ ਦਿਸੀ ਨਹੀਂ ਮੈਨੂੰ।
ਕੀ ਪਤਾ ਇੱਥੇ ਕਿਤੇ ਬੈਠੀ ਹੋਊਗੀ।
ਹਾਏ।
ਬੈਠੀ ਹੋਊਗੀ ਨਾਲੇ ਨਾ। ਵਧੀਆ ਸੀਗੀ ਉੱਥੇ ਅੰਦਰ ਕੋਠੜੀ 'ਚ ਤਾੜ ਰੱਖੀ ਸੀ, ਉੱਥੋਂ ਪਤਾ ਨਹੀਂ ਕਿਉਂ ਬਾਹਰ ਕੱਢ ਲਈ ਉਹ।
ਬੇ ਆਹਾ ਆ ਬੁਲਬੁਲ ਕੱਲ ਮੂੰਹੀ ਨੇ ਇਹਨੇ ਉਹਨੂੰ ਬਾਹਰੇ ਕੱਢਿਆ।
ਕੱਢਿਆ ਬਾਹਰ ਨਾਲੇ ਨਾ।
ਹਾਂ,
ਆ ਦੋ ਕੰਮ ਤੁਹਾਡੇ ਤੋਂ ਨਹੀਂ ਹੁੰਦੇ ਹੈ ਬੇਬੇ? ਆ ਮਾਂਜ ਕੇ ਭਾਂਡੇ ਜੇ ਵੀ ਤੂੰ ਪੈ ਜਾ ਕਰ ਆਰਾਮ ਨਾਲ, ਹੋਰ ਕੰਮ ਕੀ ਕਰਨਾ ਹੁੰਦਾ? ਆਰਾਮ ਨਾਲ ਤੂੰ ਇੱਥੇ ਬੈਠੀ ਰਹਿਣੀ ਹੈਗੀ।
ਉਹੀ ਤਾਂ ਹੈ, ਕੰਮ ਦੀ ਮਾਰੀ ਇਹਨੇ ਆਖਿਆ ਮੈਨੂੰ ਕੰਮ ਕਰਨੇ ਪੈਣਗੇ, ਸਿਆਪਾ ਹੋਰ ਬੀਜ ਕੇ ਧਰਤਾ।
ਆਹੋ ਆਹੋ, ਬਸ ਉਹੀ ਕਰੀ ਜਾਇਆ ਕਰੇ ਕੰਮ ਸਾਰੇ। ਤੈਨੂੰ ਪਤਾ ਨਾ ਜਦੋਂ ਬੁਲਬੁਲ ਪ੍ਰੈਗਨੈਂਟ ਹੈਗੀ, ਉਹ ਤੋਂ ਕੰਮ ਨਹੀਂ ਹੁੰਦੇ। ਉਹ ਤੂੰ ਕਰ ਲਿਆ ਕਰ, ਤੇ ਇੱਥੇ ਦੋ ਕੰਮ ਵੀ ਨਹੀਂ ਹੁੰਦੇ।
ਵੇ ਜਿੰਨਾ ਕੁ ਮੈਥੋਂ ਕੰਮ ਹੁੰਦਾ ਉਹਨਾਂ ਕੁ ਮੈਂ ਵੀ ਕਰੀ ਜਾਂਦੀ ਹਾਂ ਭਾਈ, ਬੇਲੀ ਤਾਂ ਮੈਂ ਵੀ ਨਹੀਂ ਬਹਿੰਦੀ।
ਹੁਣ ਫਿਰ ਕੀ ਕਰੀਏ, ਜਵਾਕ ਕਿੱਥੋਂ ਲੈ ਕੇ ਆਈਏ?
ਮੇਰਾ ਨਾ ਅੱਗੇ ਹੀ ਸਿਰ ਫਟਣ ਵਾਲਾ ਹੋਇਆ ਪਿਆ, ਹਾੜੇ ਰੱਬ ਦਾ ਵਾਸਤਾ, ਮੈਨੂੰ ਨਾ ਇਹ ਦੁਖੀ ਕਰ।
ਤੁਹਾਡੇ ਦਾ ਸਿਰ ਹੋ ਗਏ, ਦੂਜੇ ਬੰਦੇ ਉਹੀ ਤੁਰੇ ਫਿਰਦੇ ਆ ਬਸ। 4 ਮਿੰਟ ਘਰੋਂ ਕੀ ਨਿਕਲ ਗਿਆ ਨਾਲ ਨਾਲ ਜਵਾਕ ਚਕਾ।
ਮੇਰੇ 'ਚ ਤਾਂ ਪਹਿਲਾਂ ਹੀ ਬਾਕੀ ਨਹੀਂ ਹੈਗੀ, ਤੁਹਾਡੀਆਂ ਕਿਹਦੀਆਂ ਕਿਹਦੀਆਂ ਸੁਣਾ ਮੈਂ। ਹਾਏ ਰੱਬਾ।
ਸਾਲੇ ਬਣਿਆ ਜਵਾਕ ਦੇ ਗੰਗਾ ਗਏ ਫੁੱਲ ਕਦੇ ਮੁੜਿਆ, ਹੁਣ ਦੇਖ ਕਿਵੇਂ ਇੱਕ ਦੂਜੇ ਨੂੰ ਜੱਫੀਆਂ ਪਾ ਪਾ ਬੈਣ ਪਾਉਂਦੇ ਆ। ਉਹ ਤੁਹਾਡੀ ਭੈਣ ਦੇ ਯਾਰ ਦਾ ਸੱਪ ਹੀ ਲੜ ਗਿਆ ਸੀ ਉਹ, ਕਿਸੇ ਨੇ ਮੰਨਣਾ ਵੀ ਨਹੀਂ ਸੀ, ਰੱਬ ਦਾ ਭਾਣਾ ਮੰਨ ਕੇ ਰੱਖਣਾ ਪਿਆ।
ਕੀ ਹੋ ਗਿਆ? ਕੱਲੇ ਹੀ ਬੁੜਬੜਾਈ ਜਾਂਦਾ।
ਓਏ ਕੁਛ ਨਹੀਂ, ਅੰਦਰ ਜਨਾਵਰ ਹੀ ਬਾਹਲੇ ਫਿਰਦੇ ਆ, ਮਾਰਤਾ ਸੀ
ਤੂੰ ਆ ਗੱਲਾਂ ਛੱਡ, ਮੈਨੂੰ ਐਂ ਦੱਸ, ਜਵਾਕ ਨੂੰ ਟਿਕਾਣੇ ਲਾਤਾ ਸੀ ਨਾ?
ਉਹ। ਤੂੰ ਯਾਰ ਜਵਾਕ ਨੂੰ ਟਿਕਾਣੇ ਨਾ ਲਾਉਂਗਾ ਇੰਨਾ, ਹੁਣ ਮੈਂ ਜਦੋਂ ਤੈਨੂੰ ਕਹੀ ਦਿੱਤਾ ਵੀ ਯਾਰ ਆਹ ਕੰਮ ਕਰਕੇ ਆ ਤਾਂ ਕਰੂ ਨਾ ਉਹ।
ਜੋ ਮਰਜ਼ੀ ਹੋ ਜੇ, ਆਪਦੀ ਜ਼ੁਬਾਨ 'ਚ ਨਾ ਮੇਰਾ ਨਾਮ ਨਹੀਂ ਨਿਕਲਣਾ ਚਾਹੀਦਾ ਵੀ ਹਾਂ ਇਹ ਕੰਮ ਤੈਨੂੰ ਮੈਂ ਕਿਹਾ ਸੀ।
ਉਹ ਜਾ ਪਰੇ ਯਾਰ, ਕਿਹੋ ਜਿਹੀਆਂ ਜਵਾਕਾਂ ਦੀਆਂ ਗੱਲਾਂ ਕਰਦੀਆਂ, ਹੁਣ ਤੇਰਾ ਨਾਂ ਲਊਂਗਾ ਮੈਂ?
ਟਾਈਮ ਦਾ ਕੋਈ ਪਤਾ ਨਹੀਂ ਹੁੰਦਾ। ਨਾਲੇ ਮੈਂ ਤੈਨੂੰ ਇੱਕ ਗੱਲ ਕਹਿਣੀ ਸੀ, ਉਹਨਾਂ ਨੇ ਪੁਲਿਸ ਵਾਲਿਆਂ ਕੋਲ ਰਿਪੋਰਟ ਕਰਤੀ, ਕੱਲ ਨੂੰ ਥਾਣੇਦਾਰ ਆਊਗਾ, ਆਪਦਾ ਮੂੰਹ ਨਾ ਖੋਲੀ।
ਉਹ ਯਾਰ ਐਵੇਂ ਨਾ ਘਬਰਾਈ ਜਾ ਤੂੰ, ਸਾਰਾ ਮਹਿਕਮਾ ਮੇਰੇ ਨਾਲ ਬਹਿੰਦਾ ਉਸਦਾ ਯਾਰ, ਬਿਨਾਂ ਗੱਲ ਤੋਂ ਟੈਨਸ਼ਨ ਲਈ ਜਾਨੀ ਆ। ਦੱਸ ਕਿਹਦੇ ਨਾਲ ਗੱਲ ਕਰਾਂ, ਡੀਸੀ ਤੱਕ ਅਪਰੋਚ ਆ ਮੇਰੀ।
ਫੁਕਰੀਆਂ ਨਾ ਮਾਰ, ਮੈਂ ਜਿੰਨਾ ਕਹਿਤਾ ਨਾ ਉਨੀ ਗੱਲ ਆਪਦੇ ਦਿਮਾਗ 'ਚ ਪਾ ਲਾ।
ਉਹ ਯਾਰ ਸਮਝਣ ਦੀ ਕੋਸ਼ਿਸ਼ ਕਰ ਤੂੰ, ਘਬਰਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਤੂੰ ਤੂੰ ਆ ਗੱਲਾਂ ਛੱਡ, ਜਵਾਕ ਹੈ ਕਿੱਥੇ?
ਉਹ ਜਵਾਕ ਤਾਂ ਸਿਰਤਾ ਯਾਰ, ਡਸਟਬਿਨ 'ਚ ਹੀ ਸਿਰਤਾ ਤਾਂ ਐ ਮੰਨ ਲਾ।
ਪੱਕਾ ਨਾ?
ਉਹ ਨਹੀਂ ਹੁੰਦਾ ਹੁਣ, ਉਹਦਾ ਪੀੜ੍ਹੀਆਂ ਸਦੀਆਂ ਬੀਤ ਜਾਣਗੀਆਂ, ਭੁੱਲ ਜਾਣ ਮੂੰਹ ਦੇਖਣਾ ਜਵਾਕਾਂ ਦਾ।
ਜੇ ਕਿਤੇ ਲੱਭ ਗਿਆ ਫੇਰ?
ਗੰਗਾ ਕੇ ਮੁੜਿਆ ਕਿਤੇ।
ਇਹ ਵੀ ਗੱਲ ਠੀਕ ਹੈ। ਚੱਲ ਇਹ ਪਲਾਨ ਤਾਂ ਆਪਣਾ ਸਕਸੈਸਫੁਲ ਹੋ ਗਿਆ।
ਹੋਰ ਦੱਸਣ ਲੱਗੇ ਹੈ ਕੁਛ ਸਰਦਾਰ ਜੀ ਦਾ ਕੱਢਾ ਕਹਿੰਦਾ ਕਿ ਠੰਡੀ ਪੈਣ ਦੀ ਗੱਲ, ਮੈਂ ਤਾਂ ਕਹਿਣਾ ਨਾਲ ਹੀ ਲੱਗ ਜੂ ਪਰੇ, ਕੁਛ ਨਹੀਂ ਹੁੰਦਾ ਆਪਣੇ ਇੱਥਾਂ।
ਕੋਈ ਨਾ। ਓਹੋ, ਪੁਲਿਸ ਨੂੰ ਆਉਣ ਦੋ, ਫਿਰ ਦੇਖਦੇ ਕੀ ਬਣਦਾ।
ਓਏ ਪੁੱਤ ਐਵੇਂ ਨਾ ਘਬਰਾਈ ਜਾ ਯਾਰ ਤੂੰ, ਜੇ ਪੁਲਿਸ ਨੇ ਆਉਣਾ ਹੁੰਦਾ ਹੁਣ ਤੱਕ ਆ ਜਾਂਦੀ। ਦੱਸ ਭੁੱਲ ਜਾ ਸਾਰਾ ਕੁਛ ਚੁੱਪ ਕਰਕੇ। ਮੈਂ ਤੈਨੂੰ ਐਂ ਕਹਿਣਾ, ਸਰਦਾਰ ਨਾ ਇੱਧਰੋਂ ਆ ਜੇ ਕਿਤੇ ਗੱਲਬਾਤ ਸੁਣ ਲੈ, ਫਿਰ ਸਿਆਪਾ ਵੱਡਾ ਹੋ ਜਾਊਗਾ। ਨਾਲੇ ਸ਼ੋਅ ਹੋਣਾ ਕਰੀ, 5-4 ਦਿਨ ਕੁਛ ਨਹੀਂ ਹੁੰਦਾ, ਤੂੰ ਮੇਰੇ ਕੋਲੇ ਨਾ ਆਇਆ ਕਰ, ਮੈਂ ਆਪੇ ਦੂਜੀ ਤੇਰੀ ਭੈਣ ਤੋਂ ਰੋਟੀ ਫੜ ਲਿਆ ਕਰੂੰਗਾ।
ਚਲੋ ਠੀਕ ਹੈ। ਪੱਕਾ ਸ਼ੱਕ ਤਾਂ ਨਹੀਂ ਹੋਊਗਾ ਨਾ ਕਿਸੇ ਨੂੰ?
ਚੱਲ ਜਾ। ਓਏ ਨਹੀਂ ਹੁੰਦਾ, ਜਦੋਂ ਖੜਾਂਗਾ ਮੈਂ, ਤੂੰ ਐਵੇਂ ਡਰੀ ਜਾਂਦੀ ਆ, ਘਰੇ ਹੁੰਦੀ ਹੁੰਦੀ ਆ, ਮੈਂ ਭਾਂ ਚਾਕਰੀ ਕਰੀ ਨਾ ਤਾਂ ਨਹੀਂ ਇੱਥੇ ਪਰਵਾਹ ਮੰਨਦਾ ਕੋਈ।
ਚਲੋ ਠੀਕ ਹੈ, ਹੁਣ ਮੈਂ ਜਾਣੀ ਆ, ਉਹੀ ਕਿਤੇ ਹੋਰੇ ਖੜੇ ਕਿਸ ਨੇ ਦੇਖ ਲਿਆ ਸ਼ੱਕ ਹੋ ਜੂ।
ਜਾ ਜਾ, ਐਵੇਂ ਉਹ ਸਾਰੇ ਅੰਬੜੇ ਦੱਬੜੇ ਪਏ ਫਿਰਦੇ ਆ, ਉਹ ਮੌਕੇ ਤੇ ਫੜ ਲਿਆ, ਹੋਰ ਕਲੇਸ਼ ਹੋ ਜੂਗਾ ਇੱਥੇ। ਭਾਲ ਲਿਆ ਜਵਾਕ ਹੱਥੇ ਕਿਹਦੇ ਚੜਿਆ ਸੀ। ਵਾਹ ਓਏ ਤੁਹਾਡੇ ਪਈ ਜਾਓ ਕੀਰਨੇ ਹੁਣ।
ਆ ਫਿਰਦਾ ਜੀ ਸੀਰੀ ਸਾਡਾ, ਦੇਖ ਲਓ। ਹਾਂ, ਆਹੀ ਆ, ਕਰ ਲਓ ਗੱਲਬਾਤ। ਉਹ ਲੱਗਦਾ ਤਾਂ ਹੈ ਨਹੀਂ ਬੰਦਾ ਇਹ, ਆਹੀ ਆਪਣਾ ਪੁਲਿਸ ਓਏ। ਹੈਂ, ਭੱਜ ਲਿਆ।
ਉਹੀ ਕੰਮ ਹੋ ਗਿਆ ਜਿਹੜਾ ਡਰ ਸੀ ਭੈਣ ਦੇ ਯਾਰ ਦਾ।
ਖੜ ਜਾ ਓਏ, ਜਾਨ ਨਹੀਂ ਦਿੰਦੇ, ਜਿੱਥੇ ਮਰਜ਼ੀ ਭੱਜ ਲਾ।
ਮੈਂ ਕੁਛ ਨਹੀਂ ਕੀਤਾ ਜੀ।